ਕੀਤੀ ਸੀ ਇਹ ਬਾਈਕ ਤੇ ਰਾਈਡ ਤੇ ਜਾਣ ਤੋਂ ਪਹਿਲਾਂ ਸਚਪ੍ਰੀਤ ਦੇ ਸ਼ੋਰੂਮ 'ਚ Rajvir Jawanda ਪਹੁੰਚੇ ਸੀ। ਬਾਈਕ ਦਾ ਸਮਾਨ ਪਵਾਉਣ ਦੇ ਲਈ ਉਹ ਸ਼ੋਰੂਮ ਗਏ ਸੀ ਤੇ ਜਵੰਦਾ ਆਪਣੀ ਸੇਫਟੀ ਦਾ ਪੂਰਾ ਖਿਆਲ ਰੱਖਦੇ ਸਨ। ਸਚਪ੍ਰੀਤ ਨੇ ਇਸ ਗੱਲ ਦਾ ਜ਼ਿਕਰ ਕੀਤਾ ਨਿਊਜ਼ ਅਠਾਰਾਂ ਦੇ ਨਾਲ ਖਾਸ ਗੱਲਬਾਤ ਦੇ ਜ਼ਰੀਏ ਤੇ ਫੁੱਲ ਸੇਫਟੀ ਗੀਅਰ ਦੇ ਨਾਲ ਬਾਈਕ ਚਲਾਉਂਦੇ ਸੀ Rajvir Jawanda. ਇਸ ਗੱਲ ਦਾ ਜ਼ਿਕਰ ਸਚਪ੍ਰੀਤ ਦੇ ਵੱਲੋਂ ਕੀਤਾ ਗਿਆ ਕਿਉਂਕਿ ਜਦੋਂ ਆਫ ਰੋਡਿੰਗ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਸੀ, ਸਚਪ੍ਰੀਤ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਪੂਰੇ ਸੇਫਟੀ ਗੀਅਰਸ ਉਹ ਪ੍ਰੋਪਰ ਤਰੀਕੇ ਨਾਲ ਪਾਉਂਦੇ ਸੀ। ਨਿਊਜ਼ ਅਠਾਰਾਂ ਦੇ ਨਾਲ ਖਾਸ ਗੱਲਬਾਤ ਕੀਤੀ ਸਚਪ੍ਰੀਤ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਰਾਈਡ ਤੇ ਜਾਣ ਤੋਂ ਪਹਿਲਾਂ ਸਚਪ੍ਰੀਤ ਦੇ ਸ਼ੋਰੂਮ 'ਚ Rajvir Jawanda ਪਹੁੰਚੇ ਸੀ। ਬਾਈਕ ਦਾ ਸਮਾਨ ਉਹਨਾਂ ਦੇ ਵੱਲੋਂ ਆਪਣੀ ਬਾਈਕ ਤੇ ਪਵਾਇਆ ਗਿਆ ਸੀ।
ਪ੍ਰਸਿੱਧ ਗਾਇਕ Rajvir Jawanda ਦਾ accident ਤੋਂ ਬਾਅਦ ਕੰਡੀਸ਼ਨ ਕ੍ਰਿਟੀਕਲ ਬਣੀ ਹੋਈ ਹੈ। ਚੰਗੇ ਬਾਈਕਰ ਸੀਗੇ, ਬਾਈਕਿੰਗ ਦਾ ਸ਼ੌਕ ਸੀ ਔਰ ਆਖਿਰ ਬਾਈਕਿੰਗ ਦਾ ਸ਼ੌਕ ਜਿਹਨੂੰ ਹੁੰਦਾ ਤਾਂ ਪੂਰੇ ਪ੍ਰੋਟੋਕਾਲਸ ਦਾ ਪਾਲਣਾ ਕਰਨਾ ਪੈਂਦੀ ਹੈ ਔਰ ਇੰਨੇ ਸਾਲਾਂ ਤੋਂ ਬਾਈਕ ਵੀ ਚਲਾ ਰਹੇ ਸੀਗੇ, ਲੇਕਿਨ ਇਹ ਮੰਦਭਾਗੀ ਘਟਨਾ ਹੋਈ ਹੈ। ਅੱਜ ਅਸੀਂ ਪਹੁੰਚੇ ਕਿ ਆਖਿਰ ਇਹ ਬਾਈਕਿੰਗ ਦੇ ਰੂਲ ਰੈਗੂਲੇਸ਼ਨ ਵੀ ਹੁੰਦੇ ਨੇ, ਸੇਫਟੀ ਗੇਅਰ ਕੀ ਹੁੰਦੇ ਨੇ, ਹੈਲਮਟਸ ਕਿੱਦਾਂ ਦੀ ਹੁੰਦੀਆਂ ਨੇ ਔਰ ਉਹ ਬਾਈਕ ਜਿਹੜੀ Rajvir Jawanda ਚਲਾਉਂਦੇ ਸੀ ਉਸ ਦਾ ਮਾਡਲ, ਉਸ ਤੋਂ ਰਿਲੇਟਡ ਮਾਡਲ ਵੀ ਦਿਖਾਵਾਂਗੇ। ਔਰ ਅਸੀਂ ਜਿੱਥੇ ਖੜੇ ਹਾਂ ਮੋਹਾਲੀ, ਕੁਝ ਦਿਨ ਪਹਿਲਾਂ, ਦੋ ਦਿਨ ਪਹਿਲਾਂ Rajvir Jawanda ਇੱਥੇ ਆਏ ਸੀਗੇ, ਇੱਥੋਂ ਆਪਣੀ ਬਾਈਕ ਦੀ ਐਸੈਸਰੀਜ਼ ਵੀ ਪਾਉਂਦੇ ਰਹੇ। ਸਾਡੇ ਨਾਲ ਸਚਪ੍ਰੀਤ ਨੇ। ਤੁਹਾਡੇ ਕੋਲ ਕਦੋਂ ਆਏ ਸੀਗੇ?
ਅ, ਭਾਜੀ ਅਪਰੋਕਸ ਤਿੰਨ ਕੁ ਦਿਨ ਪਹਿਲਾਂ ਆਪਣੇ ਕੋਲ ਆਏ ਸੀਗੇ ਤੇ ਗਾਰਡਸ, ਲਾਈਟਿੰਗ ਵਗੈਰਾ ਬਾਈਕ ਤੇ ਲਵਾ ਕੇ ਗਏ ਨੇ ਆਪਣੇ ਕੋਲੋਂ।
ਜਿਹੜੀ ਨਵੀਂ ਬਾਈਕ ਸੀਗੀ।
ਹਾਂਜੀ, ਤੇ ਮੈਂ ਭਾਜੀ ਨੂੰ ਲਾਸਟ ਈਅਰ ਤੋਂ ਲਾਈਕ ਆਪਣਾ ਵਧੀਆ ਬੌਂਡ ਸੀਗਾ and he is very mature rider.
ਹੂੰ
Like ਅੱਜ ਕੱਲ੍ਹ ਆਪਾਂ ਦੇਖਦੇ ਹਾਂ ਯੰਗਸਟਰਸ ਹੈ ਕਿ like he is misusing bikes and all, but he is like mature one. ਤੇ ਲਾਈਕ ਇਦਾਂ ਦਾ ਕੁਝ ਨਹੀਂ ਸੀਗਾ, ਲਾਈਕ ਇਹ ਮਿਸਹੈਪ ਹੋਇਆ ਜੋ ਵੀ ਹੋਇਆ ਲਾਈਕ ਪਰਸੋਂ ਆਏ।
ਹੂੰ ਯਾਨੀ ਕਿ ਪਰਸੋਂ ਆਏ ਸੀਗੇ ਔਰ ਐਸੈਸਰੀ ਪਾ ਕੇ ਗਏ।
ਹਾਂਜੀ,
ਅੱਛਾ, ਕਿੰਨੀ ਦੇਰ ਰਹੇ ਤੁਹਾਡੇ ਕੋਲ ਇੱਥੇ?
ਅਪਰੋਕਸ ਸਾਡੇ ਕੋਲ ਸੀਗੇ ਭਾਜੀ ਤਿੰਨ ਸਾਢੇ ਤਿੰਨ ਘੰਟੇ ਦੇ ਅਪਰੋਕਸ ਸਾਡੇ ਕੋਲ ਇੱਧਰ ਹੀ ਸੀਗਾ।
ਤਿੰਨ ਘੰਟੇ।
ਆਪਾਂ ਲੰਚ ਵਗੈਰਾ ਵੀ ਇਕੱਠੇ ਹੀ ਕਰਿਆ ਹੈ।
ਅੱਛਾ, ਤੇ ਉਹਨਾਂ ਨੇ ਜਾਣਾ ਸੀ ਰਾਈਡ ਤੇ, ਸਪੀਤੀ ਜਾਣਾ ਸੀ?
ਰਾਈਡ ਦਾ ਲਈ ਲਾਈਕ ਕਾਈਂਡ ਆਫ ਇਹਨਾਂ ਦਾ ਕਨਫਰਮੇਸ਼ਨ ਨਹੀਂ ਸੀ ਕਿ ਕਿੱਧਰ ਜਾਣਾ, ਤੇ ਜਿਹੜਾ ਵੀ ਮਿਸਹੈਪ ਹੋਇਆ ਭਾਜੀ ਨਾਲ, ਤੇ ਲਾਈਕ ਹਲੇ ਵੀ ਕੋਈ ਕਰੰਟ ਲੋਕੇਸ਼ਨ ਕਿਸੇ ਨੂੰ ਐਗਜ਼ੈਕਟ ਪਤਾ ਨਹੀਂ ਹੈ।
ਹੂੰ ਹੂੰ
ਜਿਹੜੇ ਉਹਨਾਂ ਨਾਲ ਸੀਗੇ ਸੁ- ਆਪਣੇ ਸੁਦਰਸ਼ਨ ਭਾਜੀ ਹੁੰਦੇ ਉਹਨਾਂ ਨਾਲ, ਹੀ is like manager ਹੈਗੇ ਉਹਨਾਂ ਦੇ, ਤੇ ਇਹ ਦੋਨੋਂ ਇਕੱਠੇ ਹੀ ਆਉਂਦੇ ਨੇ ਤੇ ਸਾਡੇ ਕੋਲ ਵੀ ਉਹ ਦੋਨੋਂ ਇਕੱਠੇ ਹੀ ਆਉਂਦੇ ਹੈ।
ਹੂੰ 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 ਓਕੇ।
ਤੇ ਇਕੱਠੇ ਕਿਤੇ ਜਾਣਾ ਹੈ ਤੇ ਗੱਡੀ 'ਚ ਵੀ ਜੇ ਆਏ ਆਪਣੇ ਕੋਲ ਗੱਡੀ ਦੇ ਵੀ ਕੰਮ ਕਰਾਉਣਾ ਹੈ ਤੇ ਉਹ ਇਕੱਠੇ ਹੀ ਆਉਂਦੇ ਆ ਦੋਨੋਂ।
ਹੂੰ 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 ਕਿਹੜੀ ਐਸੈਸਰੀਜ਼ ਕੀ ਸੀ, ਕੀ ਕੀ ਪਾ ਕੇ ਗਏ ਸੀਗੇ?
ਬੇਸਿਕਲੀ ਉਹਨਾਂ ਨੇ ਸਾਡੇ ਤੋਂ ਲਿੱਤੀ ਸੀਗੀ ਲਾਈਟਸ ਵਗੈਰਾ ਲਿੱਤੀ ਸੀ ਬਾਈਕ ਵਾਸਤੇ, ਕਿਉਂਕਿ ਜਿਹੜੀ ਸਟਾਕ ਲਾਈਟ ਹੈਗੀ ਉਹ ਬਹੁਤ ਘੱਟ ਹੈਗੀ ਬਾਈਕ ਦੀ, ਕਿ ਲਾਈਕ ਜੇ ਉਹ ਨਾਈਟ 'ਚ ਰਾਈਡ ਕਰਦੇ ਆ ਉਹਦੇ ਲਈ, ਜਿਸ ਲਾਈਕ ਤੁਸੀਂ ਦੇਖ ਸਕਦੇ ਹੋ ਬਾਈਕ ਤੇ ਵੀ ਲੱਗੀ ਹੋਏ ਨੇ।
ਹੂੰ ਹੂੰ ਅੱਛਾ, ਹਾਂ ਹਾਂ ਹੂੰ ਹੂੰ
ਤੇ ਕੁਝ ਆਪਣੇ ਸੇਫਟੀ ਗੇਅਰਸ ਵੀ ਲਿੱਤੇ ਸੀਗੇ ਭਾਜੀ ਨੇ ਸਾਡੇ ਤੋਂ, ਲਾਈਕ ਉਹਨਾਂ ਨੇ ਇੱਕ ਜੈਕਟ ਬਾਹਰੋਂ ਮੰਗਾਈ ਸੀਗੀ, ਉਹਦੇ ਲਾਈਕ ਇਨਰ ਪੈਡਿੰਗਸ ਵਗੈਰਾ ਆਉਂਦੀ ਹੈ, ਉਹ ਵੀ ਆਪਣੇ ਕੋਲੋਂ ਲਿੱਤੀ ਸੀਗੀ, ਤੇ ਇੱਕ ਆਪਣਾ ਹੈਲਮਟ ਵੀ ਲੈ ਕੇ ਗਏ ਆ ਸਾਤੋਂ, ਤੇ ਆਪਣੇ ਬਾਈਕ ਦੇ ਅਪਰ ਗਾਰਡਸ ਵਗੈਰਾ ਲਵਾ ਕੇ ਗਏ ਆ ਤੇ ਬਾਈਕ ਪੀਪੀ ਵਗੈਰਾ ਕਰਾ ਕੇ ਗਏ ਆ ਸਾਤੋਂ।
ਹੂੰ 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 ਹੂੰ
ਲਾਈਕ ਕਾਫੀ ਸੇਫਟੀ ਗੇਅਰ, ਆਪਣੀ ਸੇਫਟੀ ਨੂੰ ਲੈ ਕੇ ਭਾਜੀ ਬਹੁਤ ਚੱਲਦੇ ਸੀਗੇ।
ਹੂੰ
ਫਸਟ ਲਾਈਕ ਕਿ ਬਾਈਕ ਲੈਣ ਤੋਂ ਪਹਿਲਾਂ ਕੋਈ ਵੀ ਅਗਰ ਉਹ ਬਾਈਕ ਲੈ ਰਹੇ ਹੈ, ਗੱਡੀ ਲੈ ਰਹੇ ਹੈ, ਤਾਂ ਆਪਣੀ ਸੇਫਟੀ ਦੀ ਚੀਜ਼ਾਂ ਹੁੰਦੀਆਂ ਉਹ ਉਹ ਉਹਨਾਂ ਲਈ ਫਸਟ ਮੈਟਰ ਕਰਦੀ ਸੀ।
ਹੂੰ ਕਹਿੰਦੇ ਜਦੋਂ ਇੱਥੇ ਆਉਂਦੇ ਵੀ ਸੀ ਤਾਂ ਵੀ ਪੂਰਾ ਸੇਫਟੀ ਗੇਅਰ ਪਾ ਕੇ ਆਉਂਦੇ ਸੀਗੇ।
ਹਾਂਜੀ, ਲਾਈਕ ਉਹਨਾਂ ਦਾ ਇਧਰੋਂ ਘਰ ਅਪਰੋਕਸ ਚਾਰ ਤੋਂ ਪੰਜ ਕਿਲੋਮੀਟਰ ਦੂਰ ਹੀ ਹੈਗਾ ਭਾਜੀ ਦਾ ਸਾਡੇ ਸ਼ੋਰੂਮ ਤੋਂ, ਤੇ ਲਾਈਕ ਉਹਨਾਂ ਨੇ ਜੇ ਆਣਾ ਵੀ ਇਧਰੋਂ, ਲਾਈਕ ਉਹ ਪੱਗ ਬੰਨ੍ਹ ਕੇ ਨਹੀਂ ਆਉਂਦੇ। ਲਾਈਕ ਕਿ ਹੁਣ ਮੈਂ ਕਿਤੇ ਜਾਂਦਾ, ਮੈਂ ਪੱਗ ਬੰਨ੍ਹ ਕੇ ਚਲਿਆ ਜਾਂਦਾ ਬਾਈਕ ਤੇ, ਬਟ ਉਹਨਾਂ ਨੇ ਚਾਰ ਕਿਲੋਮੀਟਰ ਵੀ ਇੱਧਰ ਆਣਾ, ਉਹਨਾਂ ਹੈਲਮਟ, ਜੈਕਟ ਤੇ ਪੈਂਟਸ ਉਹਨਾਂ ਨੇ ਪਾ ਕੇ ਹੀ ਆਣੇ ਜਿਹੜੇ ਰਾਈਡਿੰਗ ਤੋਂ ਰਿਲੇਟਡ ਹੁੰਦੇ ਨੇ।
ਹੂੰ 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 ਤਾਂ ਜਦੋਂ ਸੇਫਟੀ ਗੇਅਰ ਪਾਉਂਦੇ ਆ, ਇੰਨੇ ਟਾਈਮ ਤੋਂ ਬਾਈਕਿੰਗ ਵੀ ਕਰ ਰਹੇ ਸੀ, ਤਾਂ ਉਹਨਾਂ ਨੂੰ ਹਮੇਸ਼ਾ ਰਹਿੰਦਾ ਸੀ ਵੀ ਆਪਣੇ ਪੂਰੇ ਪ੍ਰੋਪਰ ਇੱਕ ਸੇਫਟੀ ਗੇਅਰ ਪਾ ਕੇ ਮੈਂ ਜਾਵਾਂ।
ਹਾਂਜੀ ਭਾਜੀ, ਲਾਈਕ ਇਨ how like ਉਹ ਬਾਹਰ ਵੀ ਰਹੇ ਨੇ ਫੋਰਨ ਚ, ਉਧਰ ਵੀ ਜੇ ਉਹ ਬਾਈਕ ਰਾਈਡ ਕਰਦੇ ਸੀਗੇ ਤੇ ਲਾਈਕ ਉਹ ਮੋਸਟਲੀ ਲਾਈਕ ਕਿ ਆਪਣੇ ਵਧੀਆ ਬ੍ਰਾਂਡ ਦੇ ਹੀ ਰਾਈਡਿੰਗ ਗੇਅਰਸ ਚੂਜ਼ ਕਰਦੇ ਸੀ।
ਹੂੰ ਹੂੰ
In how right now is using like Klim ਦੇ ਰਾਈਡਿੰਗ ਗੇਅਰਸ ਆਉਂਦੇ ਆ, ਸੇਮ ਹੀ ਹੈਲਮਟ ਕਲਿਮ ਦਾ ਯੂਜ਼ ਕਰ ਰਹੇ ਸੀਗੇ, ਰਾਈਡਿੰਗ ਪੈਂਟਸ ਵੀ ਉਹਦੀ ਯੂਜ਼ ਕਰ ਰਹੇ ਸੀਗੇ, ਤੇ ਲਾਈਕ ਜਿਹੜੇ ਕਿ riding gears top of the line ਆਂਦਾ, ਲਾਈਕ ਉਸ ਬ੍ਰਾਂਡ ਦੇ ਉਹ ਚੀਜ਼ਾਂ ਯੂਜ਼ ਕਰਦੇ ਨੇ।
ਹੂੰ ਹੂੰ ਜਦੋਂ ਇਹਨਾਂ ਦਾ accident ਹੋਇਆ, ਤੁਹਾਨੂੰ ਪਤਾ ਲੱਗਿਆ, ਤਾਂ ਤੁਹਾਡੀ ਬਾਈਕਿੰਗ ਕਮਿਊਨਿਟੀ ਹੈ, ਲੋਕੇਸ਼ਨ ਦਾ ਨਹੀਂ ਐਗਜ਼ੈਕਟ ਪਤਾ ਔਰ ਐਗਜ਼ੈਕਟ ਹੋਇਆ ਕੀ ਸੀ?
ਸਰ, ਇਹਦੇ ਬਾਰੇ ਹਲੇ ਤੱਕ ਕੁਝ ਪਤਾ ਨਹੀਂ ਹੈ, ਲਾਈਕ ਕਿ ਮੈਂ ਕੋਈ ਫਾਲਸ ਇਨਫੋਰਮੇਸ਼ਨ ਨਹੀਂ ਦੇਣਾ ਚਾਹੂੰਗਾ। ਲਾਈਕ ਲੋਕੇਸ਼ਨ ਨਹੀਂ ਪਤਾ ਸਾਨੂੰ, ਠੀਕ ਹੈ, ਤੇ ਕਿੱਦਾਂ ਹੋਇਆ ਉਹ ਵੀ ਪਤਾ ਨਹੀਂ ਹੈ, ਕਿਉਂਕਿ ਲਾਈਕ ਆਪਾਂ ਅਮਨ ਭਾਜੀ ਹੈਗੇ ਸਾਡੇ ਨਾਲ ਅੰਦਰ, ਜਿਹਨਾਂ ਨਾਲ ਮੈਂ ਵਰਕ ਕਰਦਾ, ਉਹਨਾਂ ਨੇ ਕਾਲ ਕੀਤਾ ਸੀਗਾ ਸੁਦਰਸ਼ਨ ਭਾਜੀ ਨੂੰ, ਲਾਈਕ ਕਿ ਹੀ ਬਿਜ਼ੀ, ਲਾਈਕ ਕਿ ਜੇ ਇਦਾਂ ਦਾ ਕੋਈ ਮਿਸਹੈਪਨਿੰਗ ਹੋਈ ਹੈ ਭਾਜੀ ਨਾਲ, ਤਾਂ ਕਾਲ ਉਹਨਾਂ ਨੇ ਕੱਟ ਕਰਤਾ ਤੇ ਆਪਾਂ ਦੁਬਾਰਾ ਕਾਲ ਨਹੀਂ ਕੀਤਾ ਭਾਜੀ ਨੂੰ।
ਹੂੰ ਹੂੰ ਹੂੰ
ਨਿਊਜ਼ ਅਠਾਰਾਂ ਤੇ Rajvir Jawanda ਨੂੰ ਬਾਈਕ ਦੇਣ ਵਾਲਾ ਸਚਪ੍ਰੀਤ ਸਾਹਮਣੇ ਆਇਆ ਹੈ। ਸਚਪ੍ਰੀਤ ਨੇ ਹੀ Rajvir Jawanda ਨੂੰ ਡਿਲੀਵਰੀ ਕੀਤੀ ਸੀ ਇਹ ਬਾਈਕ ਤੇ ਰਾਈਡ ਤੇ ਜਾਣ ਤੋਂ ਪਹਿਲਾਂ ਸਚਪ੍ਰੀਤ ਦੇ ਸ਼ੋਰੂਮ 'ਚ Rajvir Jawanda ਪਹੁੰਚੇ ਸੀ। ਬਾਈਕ ਦਾ ਸਮਾਨ ਪਵਾਉਣ ਦੇ ਲਈ ਉਹ ਸ਼ੋਰੂਮ ਗਏ ਸੀ ਤੇ ਜਵੰਦਾ ਆਪਣੀ ਸੇਫਟੀ ਦਾ ਪੂਰਾ ਖਿਆਲ ਰੱਖਦੇ ਸਨ। ਸਚਪ੍ਰੀਤ ਨੇ ਇਸ ਗੱਲ ਦਾ ਜ਼ਿਕਰ ਕੀਤਾ ਨਿਊਜ਼ ਅਠਾਰਾਂ ਦੇ ਨਾਲ ਖਾਸ ਗੱਲਬਾਤ ਦੇ ਜ਼ਰੀਏ ਤੇ ਫੁੱਲ ਸੇਫਟੀ ਗੇਅਰ ਦੇ ਨਾਲ ਬਾਈਕ ਚਲਾਉਂਦੇ ਸੀ Rajvir Jawanda. ਇਸ ਗੱਲ ਦਾ ਜ਼ਿਕਰ ਸਚਪ੍ਰੀਤ ਦੇ ਵੱਲੋਂ ਕੀਤਾ ਗਿਆ ਕਿਉਂਕਿ ਜਦੋਂ ਆਫ ਰੋਡਿੰਗ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਸੀ, ਸਚਪ੍ਰੀਤ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਪੂਰੇ ਸੇਫਟੀ ਗੇਅਰਸ ਉਹ ਪ੍ਰੋਪਰ ਤਰੀਕੇ ਨਾਲ ਪਾਉਂਦੇ ਸੀ। ਨਿਊਜ਼ ਅਠਾਰਾਂ ਦੇ ਨਾਲ ਖਾਸ ਗੱਲਬਾਤ ਕੀਤੀ ਸਚਪ੍ਰੀਤ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਰਾਈਡ ਤੇ ਜਾਣ ਤੋਂ ਪਹਿਲਾਂ ਸਚਪ੍ਰੀਤ ਦੇ ਸ਼ੋਰੂਮ 'ਚ Rajvir Jawanda ਪਹੁੰਚੇ ਸੀ। ਬਾਈਕ ਦਾ ਸਮਾਨ ਉਹਨਾਂ ਦੇ ਵੱਲੋਂ ਆਪਣੀ ਬਾਈਕ ਤੇ ਪਵਾਇਆ ਗਿਆ ਸੀ।
ਪ੍ਰਸਿੱਧ ਗਾਇਕ Rajvir Jawanda ਦਾ accident ਤੋਂ ਬਾਅਦ ਕੰਡੀਸ਼ਨ ਕ੍ਰਿਟੀਕਲ ਬਣੀ ਹੋਈ ਹੈ। ਚੰਗੇ ਬਾਈਕਰ ਸੀਗੇ, ਬਾਈਕਿੰਗ ਦਾ ਸ਼ੌਕ ਸੀ ਔਰ ਆਖਿਰ ਬਾਈਕਿੰਗ ਦਾ ਸ਼ੌਕ ਜਿਹਨੂੰ ਹੁੰਦਾ ਤਾਂ ਪੂਰੇ ਪ੍ਰੋਟੋਕਾਲਸ ਦਾ ਪਾਲਣਾ ਕਰਨਾ ਪੈਂਦੀ ਹੈ ਔਰ ਇੰਨੇ ਸਾਲਾਂ ਤੋਂ ਬਾਈਕ ਵੀ ਚਲਾ ਰਹੇ ਸੀਗੇ, ਲੇਕਿਨ ਇਹ ਮੰਦਭਾਗੀ ਘਟਨਾ ਹੋਈ ਹੈ। ਅੱਜ ਅਸੀਂ ਪਹੁੰਚੇ ਕਿ ਆਖਿਰ ਇਹ ਬਾਈਕਿੰਗ ਦੇ ਰੂਲ ਰੈਗੂਲੇਸ਼ਨ ਵੀ ਹੁੰਦੇ ਨੇ, ਸੇਫਟੀ ਗੇਅਰ ਕੀ ਹੁੰਦੇ ਨੇ, ਹੈਲਮਟਸ ਕਿੱਦਾਂ ਦੀ ਹੁੰਦੀਆਂ ਨੇ ਔਰ ਉਹ ਬਾਈਕ ਜਿਹੜੀ Rajvir Jawanda ਚਲਾਉਂਦੇ ਸੀ ਉਸ ਦਾ ਮਾਡਲ, ਉਸ ਤੋਂ ਰਿਲੇਟਡ ਮਾਡਲ ਵੀ ਦਿਖਾਵਾਂਗੇ। ਔਰ ਅਸੀਂ ਜਿੱਥੇ ਖੜੇ ਹਾਂ ਮੋਹਾਲੀ, ਕੁਝ ਦਿਨ ਪਹਿਲਾਂ, ਦੋ ਦਿਨ ਪਹਿਲਾਂ Rajvir Jawanda ਇੱਥੇ ਆਏ ਸੀਗੇ, ਇੱਥੋਂ ਆਪਣੀ ਬਾਈਕ ਦੀ ਐਸੈਸਰੀਜ਼ ਵੀ ਪਾਉਂਦੇ ਰਹੇ। ਸਾਡੇ ਨਾਲ ਸਚਪ੍ਰੀਤ ਨੇ। ਤੁਹਾਡੇ ਕੋਲ ਕਦੋਂ ਆਏ ਸੀਗੇ?
ਭਾਜੀ ਅਪਰੋਕਸ ਤਿੰਨ ਕੁ ਦਿਨ ਪਹਿਲਾਂ ਆਪਣੇ ਕੋਲ ਆਏ ਸੀਗੇ ਤੇ ਗਾਰਡਸ, ਲਾਈਟਿੰਗ ਵਗੈਰਾ ਬਾਈਕ ਤੇ ਲਵਾ ਕੇ ਗਏ ਨੇ ਆਪਣੇ ਕੋਲੋਂ।
ਜਿਹੜੀ ਨਵੀਂ ਬਾਈਕ ਸੀਗੀ।
ਹਾਂਜੀ, ਤੇ ਮੈਂ ਭਾਜੀ ਨੂੰ ਲਾਸਟ ਈਅਰ ਤੋਂ ਲਾਈਕ ਆਪਣਾ ਵਧੀਆ ਬੌਂਡ ਸੀਗਾ and he is very mature rider.
ਹੂੰ
Like ਅੱਜ ਕੱਲ੍ਹ ਆਪਾਂ ਦੇਖਦੇ ਹਾਂ ਯੰਗਸਟਰਸ ਹੈ ਕਿ like he is misusing bikes and all, but he is like mature one, ਤੇ ਲਾਈਕ ਇਦਾਂ ਦਾ ਕੁਝ ਨਹੀਂ ਸੀਗਾ, ਲਾਈਕ ਇਹ ਮਿਸਹੈਪ ਹੋਇਆ ਜੋ ਵੀ ਹੋਇਆ ਲਾਈਕ ਪਰਸੋਂ ਆਏ।
ਹੂੰ ਯਾਨੀ ਕਿ ਪਰਸੋਂ ਆਏ ਸੀਗੇ ਔਰ ਐਸੈਸਰੀ ਪਾ ਕੇ ਗਏ।
ਹਾਂਜੀ,
ਅੱਛਾ, ਕਿੰਨੀ ਦੇਰ ਰਹੇ ਤੁਹਾਡੇ ਕੋਲ ਇੱਥੇ?
ਅਪਰੋਕਸ ਸਾਡੇ ਕੋਲ ਸੀਗੇ ਭਾਜੀ ਤਿੰਨ ਸਾਢੇ ਤਿੰਨ ਘੰਟੇ ਦੇ ਅਪਰੋਕਸ ਸਾਡੇ ਕੋਲ ਇੱਧਰ ਹੀ ਸੀਗਾ।
ਤਿੰਨ ਘੰਟੇ।
ਆਪਾਂ ਲੰਚ ਵਗੈਰਾ ਵੀ ਇਕੱਠੇ ਹੀ ਕਰਿਆ ਹੈ।
ਅੱਛਾ, ਤੇ ਉਹਨਾਂ ਨੇ ਜਾਣਾ ਸੀ ਰਾਈਡ ਤੇ, ਸਪੀਤੀ ਜਾਣਾ ਸੀ?
ਰਾਈਡ ਦਾ ਲਈ ਲਾਈਕ ਕਾਈਂਡ ਆਫ ਇਹਨਾਂ ਦਾ ਕਨਫਰਮੇਸ਼ਨ ਨਹੀਂ ਸੀ ਕਿ ਕਿੱਧਰ ਜਾਣਾ, ਤੇ ਜਿਹੜਾ ਵੀ ਮਿਸਹੈਪ ਹੋਇਆ ਭਾਜੀ ਨਾਲ, ਤੇ ਲਾਈਕ ਹਲੇ ਵੀ ਕੋਈ ਕਰੰਟ ਲੋਕੇਸ਼ਨ ਕਿਸੇ ਨੂੰ ਐਗਜ਼ੈਕਟ ਪਤਾ ਨਹੀਂ ਹੈ।
ਹੂੰ ਹੂੰ
ਜਿਹੜੇ ਉਹਨਾਂ ਨਾਲ ਸੀਗੇ ਸੁ- ਆਪਣੇ ਸੁਦਰਸ਼ਨ ਭਾਜੀ ਹੁੰਦੇ ਉਹਨਾਂ ਨਾਲ, ਹੀ is like manager ਹੈਗੇ ਉਹਨਾਂ ਦੇ, ਤੇ ਇਹ ਦੋਨੋਂ ਇਕੱਠੇ ਹੀ ਆਉਂਦੇ ਨੇ ਤੇ ਸਾਡੇ ਕੋਲ ਵੀ ਉਹ ਦੋਨੋਂ ਇਕੱਠੇ ਹੀ ਆਉਂਦੇ ਹੈ।
ਹੂੰ ਹੂੰ ਹੂੰ
ਤੇ ਇਕੱਠੇ ਕਿਤੇ ਜਾਣਾ ਹੈ ਤੇ ਗੱਡੀ 'ਚ ਵੀ ਜੇ ਆਏ ਆਪਣੇ ਕੋਲ ਗੱਡੀ ਦੇ ਵੀ ਕੰਮ ਕਰਾਉਣਾ ਹੈ ਤੇ ਉਹ ਇਕੱਠੇ ਹੀ ਆਉਂਦੇ ਆ ਦੋਨੋਂ।
ਹੂੰ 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 ਕਿਹੜੀ ਐਸੈਸਰੀਜ਼ ਕੀ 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 ਪ੍ਰੋਪਰ ਗਈ ਸੀਗੀ?
ਬੇਸਿਕਲੀ ਉਹਨਾਂ ਨੇ ਸਾਡੇ ਤੋਂ ਲਿੱਤੀ ਸੀਗੀ, ਲਾਈਟਸ ਵਗੈਰਾ ਲਿੱਤੀ ਸੀ ਬਾਈਕ ਵਾਸਤੇ, ਕਿਉਂਕਿ ਜਿਹੜੀ ਸਟਾਕ ਲਾਈਟ ਹੈਗੀ ਉਹ ਬਹੁਤ ਘੱਟ ਹੈਗੀ ਬਾਈਕ ਦੀ, ਕਿ ਲਾਈਕ ਜੇ ਉਹ ਨਾਈਟ 'ਚ ਰਾਈਡ ਕਰਦੇ ਆ ਉਹਦੇ ਲਈ।
ਹੂੰ ਅੱਛਾ,
ਜਿਸ ਲਾਈਕ ਤੁਸੀਂ ਦੇਖ ਸਕਦੇ ਹੋ ਬਾਈਕ ਤੇ ਵੀ ਲੱਗੀ ਹੋਏ ਨੇ।
ਹਾਂ ਹਾਂ ਹੂੰ ਹੂੰ
ਤੇ ਕੁਝ ਆਪਣੇ ਸੇਫਟੀ ਗੇਅਰਸ ਵੀ ਲਿੱਤੇ ਸੀਗੇ ਭਾਜੀ ਨੇ ਸਾਤੋਂ, ਲਾਈਕ ਉਹਨਾਂ ਨੇ ਇੱਕ ਜੈਕਟ ਬਾਹਰੋਂ ਮੰਗਾਈ ਸੀਗੀ, ਉਹਦੇ ਲਾਈਕ ਇਨਰ ਪੈਡਿੰਗਸ ਵਗੈਰਾ ਆਂਦੀ ਹੈ, ਉਹ ਵੀ ਆਪਣੇ ਕੋਲ ਲਿੱਤੀ ਸੀਗੀ, ਤੇ ਇੱਕ ਆਪਣਾ ਹੈਲਮਟ ਵੀ ਲੈ ਕੇ ਗਏ ਆ ਸਾਤੋਂ, ਤੇ ਆਪਣੇ ਬਾਈਕ ਦੇ ਅਪਰ ਗਾਰਡਸ ਵਗੈਰਾ ਲਵਾ ਕੇ ਗਏ ਆ ਤੇ ਬਾਈਕ ਪੀਪੀ ਵਗੈਰਾ ਕਰਾ ਕੇ ਗਏ ਆ ਸਾਤੋਂ।
ਹੂੰ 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 ਹੂੰ
ਲਾਈਕ ਕਾਫੀ ਸੇਫਟੀ ਗੇਅਰ, ਆਪਣੀ ਸੇਫਟੀ ਨੂੰ ਲੈ ਕੇ ਭਾਜੀ ਬਹੁਤ ਚੱਲਦੇ ਸੀਗੇ।
ਹੂੰ
ਫਸਟ ਲਾਈਕ ਕਿ ਬਾਈਕ ਲੈਣ ਤੋਂ ਪਹਿਲਾਂ ਕੋਈ ਵੀ ਅਗਰ ਉਹ ਬਾਈਕ ਲੈ ਰਹੇ ਹੈ, ਗੱਡੀ ਲੈ ਰਹੇ ਹੈ, ਤਾਂ ਆਪਣੀ ਸੇਫਟੀ ਦੀ ਚੀਜ਼ਾਂ ਹੁੰਦੀਆਂ ਉਹ ਉਹ ਉਹਨਾਂ ਲਈ ਫਸਟ ਮੈਟਰ ਕਰਦੀ ਸੀ।
ਕਹਿੰਦੇ ਜਦੋਂ ਇੱਥੇ ਆਉਂਦੇ ਵੀ ਸੀ ਤਾਂ ਵੀ ਪੂਰਾ ਸੇਫਟੀ ਗੇਅਰ ਪਾ ਕੇ ਆਉਂਦੇ ਸੀਗੇ।
ਹਾਂਜੀ, ਲਾਈਕ ਉਹਨਾਂ ਦਾ ਇਧਰੋਂ ਘਰ ਅਪਰੋਕਸ ਚਾਰ ਤੋਂ ਪੰਜ ਕਿਲੋਮੀਟਰ ਦੂਰ ਹੀ ਹੈਗਾ ਭਾਜੀ ਦਾ ਸਾਡੇ ਸ਼ੋਰੂਮ ਤੋਂ, ਤੇ ਲਾਈਕ ਉਹਨਾਂ ਨੇ ਜੇ ਆਣਾ ਵੀ ਇਧਰੋਂ, ਲਾਈਕ ਉਹ ਪੱਗ ਬੰਨ ਕੇ ਨਹੀਂ ਆਉਂਦੇ। ਲਾਈਕ ਕਿ ਹੁਣ ਮੈਂ ਕਿਤੇ ਜਾਂਦਾ, ਮੈਂ ਪੱਗ ਬੰਨ ਕੇ ਚਲਿਆ ਜਾਂਦਾ ਬਾਈਕ ਤੇ, ਬਟ ਉਹਨਾਂ ਨੇ ਚਾਰ ਕਿਲੋਮੀਟਰ ਵੀ ਇੱਧਰ ਆਣਾ, ਉਹਨਾਂ ਹੈਲਮਟ, ਜੈਕਟ ਤੇ ਪੈਂਟਸ ਉਹਨਾਂ ਨੇ ਪਾ ਕੇ ਹੀ ਆਣੇ ਜਿਹੜੇ ਰਾਈਡਿੰਗ ਤੋਂ ਰਿਲੇਟਡ ਹੁੰਦੇ ਨੇ।
ਹੂੰ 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 ਤਾਂ ਜਦੋਂ ਸੇਫਟੀ ਗੇਅਰ ਪਾਉਂਦੇ ਆ, ਇੰਨੇ ਟਾਈਮ ਤੋਂ ਬਾਈਕਿੰਗ ਵੀ ਕਰ ਰਹੇ ਸੀ, ਤਾਂ ਉਹਨਾਂ ਨੂੰ ਹਮੇਸ਼ਾ ਰਹਿੰਦਾ ਸੀ ਵੀ ਆਪਣੇ ਪੂਰੇ ਪ੍ਰੋਪਰ ਇੱਕ ਸੇਫਟੀ ਗੇਅਰ ਪਾ ਕੇ ਮੈਂ ਜਾਵਾਂ।
ਹਾਂਜੀ ਭਾਜੀ, ਲਾਈਕ ਇਨ how like ਉਹ ਬਾਹਰ ਵੀ ਰਹੇ ਨੇ ਫੋਰਨ ਚ, ਉਧਰ ਵੀ ਜੇ ਉਹ ਬਾਈਕ ਰਾਈਡ ਕਰਦੇ ਸੀਗੇ ਤੇ ਲਾਈਕ ਉਹ ਮੋਸਟਲੀ ਲਾਈਕ ਕਿ ਆਪਣੇ ਵਧੀਆ ਬ੍ਰਾਂਡ ਦੇ ਹੀ ਰਾਈਡਿੰਗ ਗੇਅਰਸ ਚੂਜ਼ ਕਰਦੇ ਸੀ।
ਹੂੰ ਹੂੰ
In how right now is using like Klim ਦੇ ਰਾਈਡਿੰਗ ਗੇਅਰਸ ਆਉਂਦੇ ਆ, ਸੇਮ ਹੀ ਹੈਲਮਟ ਕਲਿਮ ਦਾ ਯੂਜ਼ ਕਰ ਰਹੇ ਸੀਗੇ, ਰਾਈਡਿੰਗ ਪੈਂਟਸ ਵੀ ਉਹਦੀ ਯੂਜ਼ ਕਰ ਰਹੇ ਸੀਗੇ, ਤੇ ਲਾਈਕ ਜਿਹੜੇ ਕਿ riding gears top of the line ਆਂਦਾ, ਲਾਈਕ ਉਸ ਬ੍ਰਾਂਡ ਦੇ ਉਹ ਚੀਜ਼ਾਂ ਯੂਜ਼ ਕਰਦੇ ਨੇ।
ਹੂੰ ਹੂੰ ਜਦੋਂ ਇਹਨਾਂ ਦਾ accident ਹੋਇਆ, ਤੁਹਾਨੂੰ ਪਤਾ ਲੱਗਿਆ, ਤਾਂ ਤੁਹਾਡੀ ਬਾਈਕਿੰਗ ਕਮਿਊਨਿਟੀ ਹੈ, ਲੋਕੇਸ਼ਨ ਦਾ ਨਹੀਂ ਐਗਜ਼ੈਕਟ ਪਤਾ ਔਰ ਐਗਜ਼ੈਕਟ ਹੋਇਆ ਕੀ ਸੀ?
ਸਰ, ਇਹਦੇ ਬਾਰੇ ਹਲੇ ਤੱਕ ਕੁਝ ਪਤਾ ਨਹੀਂ ਹੈ, ਲਾਈਕ ਕਿ ਮੈਂ ਕੋਈ ਫਾਲਸ ਇਨਫੋਰਮੇਸ਼ਨ ਨਹੀਂ ਦੇਣਾ ਚਾਹੂੰਗਾ।
ਹੂੰ
ਲਾਈਕ ਲੋਕੇਸ਼ਨ ਨਹੀਂ ਪਤਾ ਸਾਨੂੰ, ਠੀਕ ਹੈ, ਤੇ ਕਿੱਦਾਂ ਹੋਇਆ ਉਹ ਵੀ ਪਤਾ ਨਹੀਂ ਹੈ, ਕਿਉਂਕਿ ਲਾਈਕ ਆਪਾਂ ਅਮਨ ਭਾਜੀ ਹੈਗੇ ਸਾਡੇ ਨਾਲ ਅੰਦਰ, ਜਿਹਨਾਂ ਨਾਲ ਮੈਂ ਵਰਕ ਕਰਦਾ, ਉਹਨਾਂ ਨੇ ਕਾਲ ਕੀਤਾ ਸੀਗਾ ਸੁਦਰਸ਼ਨ ਭਾਜੀ ਨੂੰ, ਲਾਈਕ ਕਿ ਹੀ ਬਿਜ਼ੀ, ਲਾਈਕ ਕਿ ਜੇ ਇਦਾਂ ਦਾ ਕੋਈ ਮਿਸਹੈਪਨਿੰਗ ਹੋਈ ਹੈ ਭਾਜੀ ਨਾਲ, ਤਾਂ ਕਾਲ ਉਹਨਾਂ ਨੇ ਕੱਟ ਕਰਤਾ ਤੇ ਆਪਾਂ ਦੁਬਾਰਾ ਕਾਲ ਨਹੀਂ ਕੀਤਾ ਭਾਜੀ ਨੂੰ।
ਹੂੰ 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 ਹੂੰ।
News eighteen ਤੇ Rajvir Jawanda ਨੂੰ ਬਾਈਕ ਦੇਣ ਵਾਲਾ ਸਚਪ੍ਰੀਤ ਸਾਹਮਣੇ ਆਇਆ ਹੈ। ਸਚਪ੍ਰੀਤ ਨੇ ਹੀ Rajvir Jawanda ਨੂੰ ਡਿਲੀਵਰੀ ਕੀਤੀ ਸੀ ਇਹ ਬਾਈਕ ਤੇ ਰਾਈਡ ਤੇ ਜਾਣ ਤੋਂ ਪਹਿਲਾਂ ਸਚਪ੍ਰੀਤ ਦੇ ਸ਼ੋਰੂਮ 'ਚ Rajvir Jawanda ਪਹੁੰਚੇ ਸੀ। ਬਾਈਕ ਦਾ ਸਮਾਨ ਪਵਾਉਣ ਦੇ ਲਈ ਉਹ ਸ਼ੋਰੂਮ ਗਏ ਸੀ ਤੇ ਜਵੰਦਾ ਆਪਣੀ ਸੇਫਟੀ ਦਾ ਪੂਰਾ ਖਿਆਲ ਰੱਖਦੇ ਸਨ। ਸਚਪ੍ਰੀਤ ਨੇ ਇਸ ਗੱਲ ਦਾ ਜ਼ਿਕਰ ਕੀਤਾ ਨਿਊਜ਼ ਅਠਾਰਾਂ ਦੇ ਨਾਲ ਖਾਸ ਗੱਲਬਾਤ ਦੇ ਜ਼ਰੀਏ ਤੇ ਫੁੱਲ ਸੇਫਟੀ ਗੀਅਰ ਦੇ ਨਾਲ ਬਾਈਕ ਚਲਾਉਂਦੇ ਸੀ Rajvir Jawanda. ਇਸ ਗੱਲ ਦਾ ਜ਼ਿਕਰ ਸਚਪ੍ਰੀਤ ਦੇ ਵੱਲੋਂ ਕੀਤਾ ਗਿਆ ਕਿਉਂਕਿ ਜਦੋਂ ਆਫ ਰੋਡਿੰਗ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਸੀ, ਸਚਪ੍ਰੀਤ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਪੂਰੇ ਸੇਫਟੀ ਗੀਅਰਸ ਉਹ ਪ੍ਰੋਪਰ ਤਰੀਕੇ ਨਾਲ ਪਾਉਂਦੇ ਸੀ। ਨਿਊਜ਼ ਅਠਾਰਾਂ ਦੇ ਨਾਲ ਖਾਸ ਗੱਲਬਾਤ ਕੀਤੀ ਸਚਪ੍ਰੀਤ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਰਾਈਡ ਤੇ ਜਾਣ ਤੋਂ ਪਹਿਲਾਂ ਸਚਪ੍ਰੀਤ ਦੇ ਸ਼ੋਰੂਮ 'ਚ Rajvir Jawanda ਪਹੁੰਚੇ ਸੀ। ਬਾਈਕ ਦਾ ਸਮਾਨ ਉਹਨਾਂ ਦੇ ਵੱਲੋਂ ਆਪਣੀ ਬਾਈਕ ਤੇ ਪਵਾਇਆ ਗਿਆ ਸੀ।
ਪ੍ਰਸਿੱਧ ਗਾਇਕ Rajvir Jawanda ਦਾ accident ਤੋਂ ਬਾਅਦ ਕੰਡੀਸ਼ਨ ਕ੍ਰਿਟੀਕਲ ਬਣੀ ਹੋਈ ਹੈ। ਚੰਗੇ ਬਾਈਕਰ ਸੀਗੇ, ਬਾਈਕਿੰਗ ਦਾ ਸ਼ੌਕ ਸੀ ਔਰ ਆਖਿਰ ਬਾਈਕਿੰਗ ਦਾ ਸ਼ੌਕ ਜਿਹਨੂੰ ਹੁੰਦਾ ਤਾਂ ਪੂਰੇ ਪ੍ਰੋਟੋਕਾਲਸ ਦਾ ਪਾਲਣਾ ਕਰਨਾ ਪੈਂਦੀ ਹੈ ਔਰ ਇੰਨੇ ਸਾਲਾਂ ਤੋਂ ਬਾਈਕ ਵੀ ਚਲਾ ਰਹੇ ਸੀਗੇ, ਲੇਕਿਨ ਇਹ ਮੰਦਭਾਗੀ ਘਟਨਾ ਹੋਈ ਹੈ। ਅੱਜ ਅਸੀਂ ਪਹੁੰਚੇ ਕਿ ਆਖਿਰ ਇਹ ਬਾਈਕਿੰਗ ਦੇ ਰੂਲ ਰੈਗੂਲੇਸ਼ਨ ਵੀ ਹੁੰਦੇ ਨੇ, ਸੇਫਟੀ ਗੇਅਰ ਕੀ ਹੁੰਦੇ ਨੇ, ਹੈਲਮਟਸ ਕਿੱਦਾਂ ਦੀ ਹੁੰਦੀਆਂ ਨੇ ਔਰ ਉਹ ਬਾਈਕ ਜਿਹੜੀ Rajvir Jawanda ਚਲਾਉਂਦੇ ਸੀ ਉਸ ਦਾ ਮਾਡਲ, ਉਸ ਤੋਂ ਰਿਲੇਟਡ ਮਾਡਲ ਵੀ ਦਿਖਾਵਾਂਗੇ। ਔਰ ਅਸੀਂ ਜਿੱਥੇ ਖੜੇ ਹਾਂ ਮੋਹਾਲੀ, ਕੁਝ ਦਿਨ ਪਹਿਲਾਂ, ਦੋ ਦਿਨ ਪਹਿਲਾਂ Rajvir Jawanda ਇੱਥੇ ਆਏ ਸੀਗੇ, ਇੱਥੋਂ ਆਪਣੀ ਬਾਈਕ ਦੀ ਐਸੈਸਰੀਜ਼ ਵੀ ਪਾਉਂਦੇ ਰਹੇ। ਸਾਡੇ ਨਾਲ ਸਚਪ੍ਰੀਤ ਨੇ। ਤੁਹਾਡੇ ਕੋਲ ਕਦੋਂ ਆਏ ਸੀਗੇ?
ਅ, ਭਾਜੀ ਅਪਰੋਕਸ ਤਿੰਨ ਕੁ ਦਿਨ ਪਹਿਲਾਂ ਆਪਣੇ ਕੋਲ ਆਏ ਸੀਗੇ ਤੇ ਗਾਰਡਸ, ਲਾਈਟਿੰਗ ਵਗੈਰਾ ਬਾਈਕ ਤੇ ਲਵਾ ਕੇ ਗਏ ਨੇ ਆਪਣੇ ਕੋਲੋਂ।
ਜਿਹੜੀ ਨਵੀਂ ਬਾਈਕ ਸੀਗੀ।
ਹਾਂਜੀ, ਤੇ ਮੈਂ ਭਾਜੀ ਨੂੰ ਲਾਸਟ ਈਅਰ ਤੋਂ ਲਾਈਕ ਆਪਣਾ ਵਧੀਆ ਬੌਂਡ ਸੀਗਾ and he is very mature rider.
ਹੂੰ
Like ਅੱਜ ਕੱਲ੍ਹ ਆਪਾਂ ਦੇਖਦੇ ਹਾਂ ਯੰਗਸਟਰਸ ਹੈ ਕਿ like he is misusing bikes and all, but he is like mature one. ਤੇ ਲਾਈਕ ਇਦਾਂ ਦਾ ਕੁਝ ਨਹੀਂ ਸੀਗਾ, ਲਾਈਕ ਇਹ ਮਿਸਹੈਪ ਹੋਇਆ ਜੋ ਵੀ ਹੋਇਆ ਲਾਈਕ ਪਰਸੋਂ ਆਏ।
ਹੂੰ ਯਾਨੀ ਕਿ ਪਰਸੋਂ ਆਏ ਸੀਗੇ ਔਰ ਐਸੈਸਰੀ ਪਾ ਕੇ ਗਏ।
ਹਾਂਜੀ।
ਅੱਛਾ, ਕਿੰਨੀ ਦੇਰ ਰਹੇ ਤੁਹਾਡੇ ਕੋਲ ਇੱਥੇ?
ਅਪਰੋਕਸ ਸਾਡੇ ਕੋਲ ਸੀਗੇ ਭਾਜੀ ਤਿੰਨ ਸਾਢੇ ਤਿੰਨ ਘੰਟੇ ਦੇ ਅਪਰੋਕਸ ਸਾਡੇ ਕੋਲ ਇੱਧਰ ਹੀ ਸੀਗਾ।
ਤਿੰਨ ਘੰਟੇ।
ਆਪਾਂ ਲੰਚ ਵਗੈਰਾ ਵੀ ਇਕੱਠੇ ਹੀ ਕਰਿਆ ਹੈ।
ਅੱਛਾ, ਤੇ ਉਹਨਾਂ ਨੇ ਜਾਣਾ ਸੀ ਰਾਈਡ ਤੇ, ਸਪੀਤੀ ਜਾਣਾ ਸੀ?
ਰਾਈਡ ਦਾ ਲਈ ਲਾਈਕ ਕਾਈਂਡ ਆਫ ਇਹਨਾਂ ਦਾ ਕਨਫਰਮੇਸ਼ਨ ਨਹੀਂ ਸੀ ਕਿ ਕਿੱਧਰ ਜਾਣਾ, ਤੇ ਜਿਹੜਾ ਵੀ ਮਿਸਹੈਪ ਹੋਇਆ ਭਾਜੀ ਨਾਲ, ਤੇ ਲਾਈਕ ਹਲੇ ਵੀ ਕੋਈ ਕਰੰਟ ਲੋਕੇਸ਼ਨ ਕਿਸੇ ਨੂੰ ਐਗਜ਼ੈਕਟ ਪਤਾ ਨਹੀਂ ਹੈ।
ਹੂੰ ਹੂੰ
ਜਿਹੜੇ ਉਹਨਾਂ ਨਾਲ ਸੀਗੇ ਸੁ- ਆਪਣੇ ਸੁਦਰਸ਼ਨ ਭਾਜੀ ਹੁੰਦੇ ਉਹਨਾਂ ਨਾਲ, ਹੀ is like manager ਹੈਗੇ ਉਹਨਾਂ ਦੇ, ਤੇ ਇਹ ਦੋਨੋਂ ਇਕੱਠੇ ਹੀ ਆਉਂਦੇ ਨੇ ਤੇ ਸਾਡੇ ਕੋਲ ਵੀ ਉਹ ਦੋਨੋਂ ਇਕੱਠੇ ਹੀ ਆਉਂਦੇ ਹੈ।
ਹੂੰ ਹੂੰ ਹੂੰ
ਤੇ ਇਕੱਠੇ ਕਿਤੇ ਜਾਣਾ ਹੈ ਤੇ ਗੱਡੀ 'ਚ ਵੀ ਜੇ ਆਏ ਆਪਣੇ ਕੋਲ ਗੱਡੀ ਦੇ ਵੀ ਕੰਮ ਕਰਾਉਣਾ ਹੈ ਤੇ ਉਹ ਇਕੱਠੇ ਹੀ ਆਉਂਦੇ ਆ ਦੋਨੋਂ।
ਹੂੰ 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 ਕਿਹੜੀ ਐਸੈਸਰੀਜ਼ ਕੀ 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 ਪਾ ਕੇ ਗਏ ਸੀਗੇ?
ਬੇਸਿਕਲੀ ਉਹਨਾਂ ਨੇ ਸਾਡੇ ਤੋਂ ਲਿੱਤੀ ਸੀ ਕਿ ਲਾਈਟਸ ਵਗੈਰਾ ਲਿੱਤੀ ਸੀ ਬਾਈਕ ਵਾਸਤੇ, ਕਿਉਂਕਿ ਜਿਹੜੀ ਸਟਾਕ ਲਾਈਟ ਹੈਗੀ ਉਹ ਬਹੁਤ ਘੱਟ ਹੈਗੀ ਬਾਈਕ ਦੀ, ਕਿ ਲਾਈਕ ਜੇ ਉਹ ਨਾਈਟ 'ਚ ਰਾਈਡ ਕਰਦੇ ਆ ਉਹਦੇ ਲਈ।
ਹੂੰ ਹੂੰ ਅੱਛਾ,
ਜਿਸ ਲਾਈਕ ਤੁਸੀਂ ਦੇਖ ਸਕਦੇ ਹੋ ਬਾਈਕ ਤੇ ਵੀ ਲੱਗੀ ਹੋਏ ਨੇ।
ਹਾਂ ਹਾਂ ਹੂੰ ਹੂੰ
ਤੇ ਕੁਝ ਆਪਣੇ ਸੇਫਟੀ ਗੇਅਰਸ ਵੀ ਲਿੱਤੇ ਸੀਗੇ ਭਾਜੀ ਨੇ ਸਾਤੋਂ, ਲਾਈਕ ਉਹਨਾਂ ਨੇ ਇੱਕ ਜੈਕਟ ਬਾਹਰੋਂ ਮੰਗਾਈ ਸੀਗੀ, ਉਹਦੇ ਲਾਈਕ ਇਨਰ ਪੈਡਿੰਗਸ ਵਗੈਰਾ ਆਂਦੀ ਹੈ, ਉਹ ਵੀ ਆਪਣੇ ਕੋਲ ਲਿੱਤੀ ਸੀਗੀ, ਤੇ ਇੱਕ ਆਪਣਾ ਹੈਲਮਟ ਵੀ ਲੈ ਕੇ ਗਏ ਆ ਸਾਤੋਂ, ਤੇ ਆਪਣੇ ਬਾਈਕ ਦੇ ਅਪਰ ਗਾਰਡਸ ਵਗੈਰਾ ਲਵਾ ਕੇ ਗਏ ਆ ਤੇ ਬਾਈਕ ਪੀਪੀਐਫ ਵਗੈਰਾ ਕਰਾ ਕੇ ਗਏ ਆ ਸਾਤੋਂ।
ਹੂੰ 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 ਹੂੰ
ਲਾਈਕ ਕਾਫੀ ਸੇਫਟੀ ਗੇਅਰ, ਆਪਣੀ ਸੇਫਟੀ ਨੂੰ ਲੈ ਕੇ ਭਾਜੀ ਬਹੁਤ ਚੱਲਦੇ ਸੀਗੇ।
ਹੂੰ
ਫਸਟ ਲਾਈਕ ਕਿ ਬਾਈਕ ਲੈਣ ਤੋਂ ਪਹਿਲਾਂ ਕੋਈ ਵੀ ਅਗਰ ਉਹ ਬਾਈਕ ਲੈ ਰਹੇ ਹੈ, ਗੱਡੀ ਲੈ ਰਹੇ ਹੈ, ਤਾਂ ਆਪਣੀ ਸੇਫਟੀ ਦੀ ਚੀਜ਼ਾਂ ਹੁੰਦੀਆਂ ਉਹ ਉਹ ਉਹਨਾਂ ਲਈ ਫਸਟ ਮੈਟਰ ਕਰਦੀ ਸੀ।
ਕਹਿੰਦੇ ਜਦੋਂ ਇੱਥੇ ਆਉਂਦੇ ਸੀ ਤਾਂ ਵੀ ਪੂਰਾ ਸੇਫਟੀ ਗੇਅਰ ਪਾ ਕੇ ਆਉਂਦੇ ਸੀਗੇ।
ਹਾਂਜੀ, ਲਾਈਕ ਉਹਨਾਂ ਦਾ ਇਧਰੋਂ ਘਰ ਅਪਰੋਕਸ ਚਾਰ ਤੋਂ ਪੰਜ ਕਿਲੋਮੀਟਰ ਦੂਰ ਹੀ ਹੈਗਾ ਭਾਜੀ ਦਾ ਸਾਡੇ ਸ਼ੋਰੂਮ ਤੋਂ, ਤੇ ਲਾਈਕ ਉਹਨਾਂ ਨੇ ਜੇ ਆਣਾ ਵੀ ਇਧਰੋਂ, ਲਾਈਕ ਉਹ ਪੱਗ ਬੰਨ ਕੇ ਨਹੀਂ ਆਉਂਦੇ। ਲਾਈਕ ਕਿ ਹੁਣ ਮੈਂ ਕਿਤੇ ਜਾਂਦਾ, ਮੈਂ ਪੱਗ ਬੰਨ ਕੇ ਚਲਿਆ ਜਾਂਦਾ ਬਾਈਕ ਤੇ, ਬਟ ਉਹਨਾਂ ਨੇ ਚਾਰ ਕਿਲੋਮੀਟਰ ਵੀ ਇੱਧਰ ਆਣਾ, ਉਹਨਾਂ ਹੈਲਮਟ, ਜੈਕਟ ਤੇ ਪੈਂਟਸ ਉਹਨਾਂ ਨੇ ਪਾ ਕੇ ਹੀ ਆਣੇ ਜਿਹੜੇ ਰਾਈਡਿੰਗ ਤੋਂ ਰਿਲੇਟਡ ਹੁੰਦੇ ਨੇ।
ਹੂੰ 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 ਤਾਂ ਜਦੋਂ ਸੇਫਟੀ ਗੇਅਰ ਪਾਉਂਦੇ ਆ, ਇੰਨੇ ਟਾਈਮ ਤੋਂ ਬਾਈਕਿੰਗ ਵੀ ਕਰ ਰਹੇ ਸੀ, ਤਾਂ ਉਹਨਾਂ ਨੂੰ ਹਮੇਸ਼ਾ ਰਹਿੰਦਾ ਸੀ ਵੀ ਆਪਣੇ ਪੂਰੇ ਪ੍ਰੋਪਰ ਇੱਕ ਸੇਫਟੀ ਗੇਅਰ ਪਾ ਕੇ ਮੈਂ ਜਾਵਾਂ।
ਹਾਂਜੀ ਭਾਜੀ, ਲਾਈਕ ਇਨ how like ਉਹ ਬਾਹਰ ਵੀ ਰਹੇ ਨੇ ਫੋਰਨ ਚ, ਉਧਰ ਵੀ ਜੇ ਉਹ ਬਾਈਕ ਰਾਈਡ ਕਰਦੇ ਸੀਗੇ ਤੇ ਲਾਈਕ ਉਹ ਮੋਸਟਲੀ ਲਾਈਕ ਕਿ ਆਪਣੇ ਵਧੀਆ ਬ੍ਰਾਂਡ ਦੇ ਹੀ ਰਾਈਡਿੰਗ ਗੇਅਰਸ ਚੂਜ਼ ਕਰਦੇ ਸੀ।
ਹੂੰ ਹੂੰ
In how right now is using like Klim ਦੇ ਰਾਈਡਿੰਗ ਗੇਅਰਸ ਆਉਂਦੇ ਆ, ਸੇਮ ਹੀ ਹੈਲਮਟ ਕਲਿਮ ਦਾ ਯੂਜ਼ ਕਰ ਰਹੇ ਸੀਗੇ, ਰਾਈਡਿੰਗ ਪੈਂਟਸ ਵੀ ਉਹਦੀ ਯੂਜ਼ ਕਰ ਰਹੇ ਸੀਗੇ, ਤੇ ਲਾਈਕ ਜਿਹੜਾ ਕਿ ਰਾਈਡਿੰਗ ਗੇਅਰਸ top of the line ਆਂਦਾ, ਲਾਈਕ ਉਸ ਬ੍ਰਾਂਡ ਦੇ ਉਹ ਚੀਜ਼ਾਂ ਯੂਜ਼ ਕਰਦੇ ਨੇ।
ਹੂੰ ਹੂੰ ਜਦੋਂ ਇਹਨਾਂ ਦਾ accident ਹੋਇਆ, ਤੁਹਾਨੂੰ ਪਤਾ ਲੱਗਿਆ, ਤਾਂ ਤੁਹਾਡੀ ਬਾਈਕਿੰਗ ਕਮਿਊਨਿਟੀ ਹੈ, ਲੋਕੇਸ਼ਨ ਦਾ ਨਹੀਂ ਐਗਜ਼ੈਕਟ ਪਤਾ ਔਰ ਐਗਜ਼ੈਕਟ ਹੋਇਆ ਕੀ ਸੀ?
ਸਰ, ਇਹਦੇ ਬਾਰੇ ਹਲੇ ਤੱਕ ਕੁਝ ਪਤਾ ਨਹੀਂ ਹੈ, ਲਾਈਕ ਕਿ ਮੈਂ ਕੋਈ ਫਾਲਸ ਇਨਫੋਰਮੇਸ਼ਨ ਨਹੀਂ ਦੇਣਾ ਚਾਹੂੰਗਾ। ਲਾਈਕ ਲੋਕੇਸ਼ਨ ਨਹੀਂ ਪਤਾ ਸਾਨੂੰ, ਠੀਕ ਹੈ, ਤੇ ਕਿੱਦਾਂ ਹੋਇਆ ਉਹ ਵੀ ਪਤਾ ਨਹੀਂ ਹੈ, ਕਿਉਂਕਿ ਲਾਈਕ ਆਪਾਂ ਅਮਨ ਭਾਜੀ ਹੈਗੇ ਸਾਡੇ ਨਾਲ ਅੰਦਰ, ਜਿਹਨਾਂ ਨਾਲ ਮੈਂ ਵਰਕ ਕਰਦਾ, ਉਹਨਾਂ ਨੇ ਕਾਲ ਕੀਤਾ ਸੀਗਾ ਸੁਦਰਸ਼ਨ ਭਾਜੀ ਨੂੰ, ਲਾਈਕ ਕਿ ਹੀ ਬਿਜ਼ੀ, ਲਾਈਕ ਕਿ ਜੇ ਇਦਾਂ ਦਾ ਕੋਈ ਮਿਸਹੈਪਨਿੰਗ ਹੋਈ ਹੈ ਭਾਜੀ ਨਾਲ, ਤਾਂ ਕਾਲ ਉਹਨਾਂ ਨੇ ਕੱਟ ਕਰਤਾ ਤੇ ਆਪਾਂ ਦੁਬਾਰਾ ਕਾਲ ਨਹੀਂ ਕੀਤਾ ਭਾਜੀ ਨੂੰ।
News eighteen ਤੇ Rajvir Jawanda ਨੂੰ ਬਾਈਕ ਦੇਣ ਵਾਲਾ ਸਚਪ੍ਰੀਤ ਸਾਹਮਣੇ ਆਇਆ ਹੈ। ਸਚਪ੍ਰੀਤ ਨੇ ਹੀ Rajvir Jawanda ਨੂੰ ਡਿਲੀਵਰੀ ਕੀਤੀ ਸੀ ਇਹ ਬਾਈਕ ਤੇ ਰਾਈਡ ਤੇ ਜਾਣ ਤੋਂ ਪਹਿਲਾਂ ਸਚਪ੍ਰੀਤ ਦੇ ਸ਼ੋਰੂਮ 'ਚ Rajvir Jawanda ਪਹੁੰਚੇ ਸੀ। ਬਾਈਕ ਦਾ ਸਮਾਨ ਪਵਾਉਣ ਦੇ ਲਈ ਉਹ ਸ਼ੋਰੂਮ ਗਏ ਸੀ ਤੇ ਜਵੰਦਾ ਆਪਣੀ ਸੇਫਟੀ ਦਾ ਪੂਰਾ ਖਿਆਲ ਰੱਖਦੇ ਸਨ। ਸਚਪ੍ਰੀਤ ਨੇ ਇਸ ਗੱਲ ਦਾ ਜ਼ਿਕਰ ਕੀਤਾ ਨਿਊਜ਼ ਅਠਾਰਾਂ ਦੇ ਨਾਲ ਖਾਸ ਗੱਲਬਾਤ ਦੇ ਜ਼ਰੀਏ ਤੇ ਫੁੱਲ ਸੇਫਟੀ ਗੀਅਰ ਦੇ ਨਾਲ ਬਾਈਕ ਚਲਾਉਂਦੇ ਸੀ Rajvir Jawanda. ਇਸ ਗੱਲ ਦਾ ਜ਼ਿਕਰ ਸਚਪ੍ਰੀਤ ਦੇ ਵੱਲੋਂ ਕੀਤਾ ਗਿਆ ਕਿਉਂਕਿ ਜਦੋਂ ਆਫ ਰੋਡਿੰਗ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਸੀ, ਸਚਪ੍ਰੀਤ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਪੂਰੇ ਸੇਫਟੀ ਗੀਅਰਸ ਉਹ ਪ੍ਰੋਪਰ ਤਰੀਕੇ ਨਾਲ ਪਾਉਂਦੇ ਸੀ। ਨਿਊਜ਼ ਅਠਾਰਾਂ ਦੇ ਨਾਲ ਖਾਸ ਗੱਲਬਾਤ ਕੀਤੀ ਸਚਪ੍ਰੀਤ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਰਾਈਡ ਤੇ ਜਾਣ ਤੋਂ ਪਹਿਲਾਂ ਸਚਪ੍ਰੀਤ ਦੇ ਸ਼ੋਰੂਮ 'ਚ Rajvir Jawanda ਪਹੁੰਚੇ ਸੀ। ਬਾਈਕ ਦਾ ਸਮਾਨ ਉਹਨਾਂ ਦੇ ਵੱਲੋਂ ਆਪਣੀ ਬਾਈਕ ਤੇ ਪਵਾਇਆ ਗਿਆ ਸੀ।
ਪ੍ਰਸਿੱਧ ਗਾਇਕ Rajvir Jawanda ਦਾ accident ਤੋਂ ਬਾਅਦ ਕੰਡੀਸ਼ਨ ਕ੍ਰਿਟੀਕਲ ਬਣੀ ਹੋਈ ਹੈ। ਚੰਗੇ ਬਾਈਕਰ ਸੀਗੇ, ਬਾਈਕਿੰਗ ਦਾ ਸ਼ੌਕ ਸੀ ਔਰ ਆਖਿਰ ਬਾਈਕਿੰਗ ਦਾ ਸ਼ੌਕ ਜਿਹਨੂੰ ਹੁੰਦਾ ਤਾਂ ਪੂਰੇ ਪ੍ਰੋਟੋਕਾਲਸ ਦਾ ਪਾਲਣਾ ਕਰਨਾ ਪੈਂਦੀ ਹੈ ਔਰ ਇੰਨੇ ਸਾਲਾਂ ਤੋਂ ਬਾਈਕ ਵੀ ਚਲਾ ਰਹੇ ਸੀਗੇ, ਲੇਕਿਨ ਇਹ ਮੰਦਭਾਗੀ ਘਟਨਾ ਹੋਈ ਹੈ। ਅੱਜ ਅਸੀਂ ਪਹੁੰਚੇ ਕਿ ਆਖਿਰ ਇਹ ਬਾਈਕਿੰਗ ਦੇ ਰੂਲ ਰੈਗੂਲੇਸ਼ਨ ਵੀ ਹੁੰਦੇ ਨੇ, ਸੇਫਟੀ ਗੇਅਰ ਕੀ ਹੁੰਦੇ ਨੇ, ਹੈਲਮਟਸ ਕਿੱਦਾਂ ਦੀ ਹੁੰਦੀਆਂ ਨੇ ਔਰ ਉਹ ਬਾਈਕ ਜਿਹੜੀ Rajvir Jawanda ਚਲਾਉਂਦੇ ਸੀ ਉਸ ਦਾ ਮਾਡਲ, ਉਸ ਤੋਂ ਰਿਲੇਟਡ ਮਾਡਲ ਵੀ ਦਿਖਾਵਾਂਗੇ। ਔਰ ਅਸੀਂ ਜਿੱਥੇ ਖੜੇ ਹਾਂ ਮੋਹਾਲੀ, ਕੁਝ ਦਿਨ ਪਹਿਲਾਂ, ਦੋ ਦਿਨ ਪਹਿਲਾਂ Rajvir Jawanda ਇੱਥੇ ਆਏ ਸੀਗੇ, ਇੱਥੋਂ ਆਪਣੀ ਬਾਈਕ ਦੀ ਐਸੈਸਰੀਜ਼ ਵੀ ਪਾਉਂਦੇ ਰਹੇ। ਸਾਡੇ ਨਾਲ ਸਚਪ੍ਰੀਤ ਨੇ। ਤੁਹਾਡੇ ਕੋਲ ਕਦੋਂ ਆਏ ਸੀਗੇ?
ਭਾਜੀ ਅਪਰੋਕਸ ਤਿੰਨ ਕੁ ਦਿਨ ਪਹਿਲਾਂ ਆਪਣੇ ਕੋਲ ਆਏ ਸੀਗੇ ਤੇ ਗਾਰਡਸ, ਲਾਈਟਿੰਗ ਵਗੈਰਾ ਬਾਈਕ ਤੇ ਲਵਾ ਕੇ ਗਏ ਨੇ ਆਪਣੇ ਕੋਲੋਂ।
ਇਹ ਨਵੀਂ ਬਾਈਕ ਸੀਗੀ।
ਹਾਂਜੀ, ਤੇ ਮੈਂ ਭਾਜੀ ਨੂੰ ਲਾਸਟ ਈਅਰ ਤੋਂ ਲਾਈਕ ਆਪਣਾ ਵਧੀਆ ਬੌਂਡ ਸੀਗਾ and he is very mature rider.
ਹੂੰ
Like ਅੱਜ ਕੱਲ੍ਹ ਆਪਾਂ ਦੇਖਦੇ ਹਾਂ ਯੰਗਸਟਰਸ ਹੈ ਕਿ like he is misusing bikes and all, but he is like mature one. ਤੇ ਲਾਈਕ ਇਦਾਂ ਦਾ ਕੁਝ ਨਹੀਂ ਸੀਗਾ, ਲਾਈਕ ਇਹ ਮਿਸਹੈਪ ਹੋਇਆ ਜੋ ਵੀ ਹੋਇਆ ਲਾਈਕ ਪਰਸੋਂ ਆਏ।
ਹੂੰ ਯਾਨੀ ਕਿ ਪਰਸੋਂ ਆਏ ਸੀਗੇ ਔਰ ਐਸੈਸਰੀ ਪਾ ਕੇ ਗਏ।
ਹਾਂਜੀ,
ਅੱਛਾ, ਕਿੰਨੀ ਦੇਰ ਰਹੇ ਤੁਹਾਡੇ ਕੋਲ ਇੱਥੇ?
ਅਪਰੋਕਸ ਸਾਡੇ ਕੋਲ ਸੀਗੇ ਭਾਜੀ ਤਿੰਨ ਸਾਢੇ ਤਿੰਨ ਘੰਟੇ ਦੇ ਅਪਰੋਕਸ ਸਾਡੇ ਕੋਲ ਇੱਧਰ ਹੀ ਸੀਗਾ।
ਤਿੰਨ ਘੰਟੇ।
ਆਪਾਂ ਲੰਚ ਵਗੈਰਾ ਵੀ ਇਕੱਠੇ ਹੀ ਕਰਿਆ ਹੈ।
ਅੱਛਾ, ਤੇ ਉਹਨਾਂ ਨੇ ਜਾਣਾ ਸੀ ਰਾਈਡ ਤੇ, ਸਪੀਤੀ ਜਾਣਾ ਸੀ?
ਰਾਈਡ ਦਾ ਲਈ ਲਾਈਕ ਕਾਈਂਡ ਆਫ ਇਹਨਾਂ ਦਾ ਕਨਫਰਮੇਸ਼ਨ ਨਹੀਂ ਸੀ ਕਿ ਕਿੱਧਰ ਜਾਣਾ, ਤੇ ਜਿਹੜਾ ਵੀ ਮਿਸਹੈਪ ਹੋਇਆ ਭਾਜੀ ਨਾਲ, ਤੇ ਲਾਈਕ ਹਲੇ ਵੀ ਕੋਈ ਕਰੰਟ ਲੋਕੇਸ਼ਨ ਕਿਸੇ ਨੂੰ ਐਗਜ਼ੈਕਟ ਪਤਾ ਨਹੀਂ ਹੈ।
ਹੂੰ
ਜਿਹੜੇ ਉਹਨਾਂ ਨਾਲ ਸੀਗੇ ਆਪਣੇ ਸੁਦਰਸ਼ਨ ਭਾਜੀ ਹੁੰਦੇ ਉਹਨਾਂ ਨਾਲ, ਹੀ is like manager ਹੈਗੇ ਉਹਨਾਂ ਦੇ, ਤੇ ਇਹ ਦੋਨੋਂ ਇਕੱਠੇ ਹੀ ਆਉਂਦੇ ਨੇ ਤੇ ਸਾਡੇ ਕੋਲ ਵੀ ਉਹ ਦੋਨੋਂ ਇਕੱਠੇ ਹੀ ਆਉਂਦੇ ਹੈ। ਤੇ ਇਕੱਠੇ ਕਿਤੇ ਜਾਣਾ ਹੈ ਤੇ ਗੱਡੀ 'ਚ ਵੀ ਜੇ ਆਏ ਆਪਣੇ ਕੋਲ ਗੱਡੀ ਦੇ ਵੀ ਕੰਮ ਕਰਾਉਣਾ ਹੈ ਤੇ ਉਹ ਇਕੱਠੇ ਹੀ ਆਉਂਦੇ ਆ ਦੋਨੋਂ।
ਹੂੰ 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 ਕਿਹੜੀ ਐਸੈਸਰੀਜ਼ ਕੀ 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 ਪਾ ਕੇ ਗਏ ਸੀਗੇ?
ਬੇਸਿਕਲੀ ਉਹਨਾਂ ਨੇ ਸਾਡੇ ਤੋਂ ਲਿੱਤੀ ਸੀ ਕਿ ਲਾਈਟਸ ਵਗੈਰਾ ਲਿੱਤੀ ਸੀ ਬਾਈਕ ਵਾਸਤੇ, ਕਿਉਂਕਿ ਜਿਹੜੀ ਸਟਾਕ ਲਾਈਟ ਹੈਗੀ ਉਹ ਬਹੁਤ ਘੱਟ ਹੈਗੀ ਬਾਈਕ ਦੀ, ਕਿ ਲਾਈਕ ਜੇ ਉਹ ਨਾਈਟ 'ਚ ਰਾਈਡ ਕਰਦੇ ਆ ਉਹਦੇ ਲਈ, ਜਿਸ ਲਾਈਕ ਤੁਸੀਂ ਦੇਖ ਸਕਦੇ ਹੋ ਬਾਈਕ ਤੇ ਵੀ ਲੱਗੀ ਹੋਏ ਨੇ।
ਅੱਛਾ, ਹਾਂ ਹਾਂ ਹੂੰ ਹੂੰ
ਤੇ ਕੁਝ ਆਪਣੇ ਸੇਫਟੀ ਗੇਅਰਸ ਵੀ ਲਿੱਤੇ ਸੀਗੇ ਭਾਜੀ ਨੇ ਸਾਤੋਂ, ਲਾਈਕ ਉਹਨਾਂ ਨੇ ਇੱਕ ਜੈਕਟ ਬਾਹਰੋਂ ਮੰਗਾਈ ਸੀਗੀ, ਉਹਦੇ ਲਾਈਕ ਇਨਰ ਪੈਡਿੰਗਸ ਵਗੈਰਾ ਆਉਂਦੀ ਹੈ, ਉਹ ਵੀ ਆਪਣੇ ਕੋਲ ਲਿੱਤੀ ਸੀਗੀ, ਤੇ ਇੱਕ ਆਪਣਾ ਹੈਲਮਟ ਵੀ ਲੈ ਕੇ ਗਏ ਆ ਸਾਤੋਂ ਤੇ ਆਪਣੇ ਬਾਈਕ ਦੇ ਅਪਰ ਗਾਰਡਸ ਵਗੈਰਾ ਲਵਾ ਕੇ ਗਏ ਆ ਤੇ ਬਾਈਕ ਪੀਪੀਐਫ ਵਗੈਰਾ ਕਰਾ ਕੇ ਗਏ ਆ ਸਾਤੋਂ।
ਹੂੰ
ਲਾਈਕ ਕਾਫੀ ਸੇਫਟੀ ਗੇਅਰ, ਆਪਣੀ ਸੇਫਟੀ ਨੂੰ ਲੈ ਕੇ ਭਾਜੀ ਬਹੁਤ ਚੱਲਦੇ ਸੀਗੇ। ਫਸਟ ਲਾਈਕ ਕਿ ਬਾਈਕ ਲੈਣ ਤੋਂ ਪਹਿਲਾਂ ਕੋਈ ਵੀ ਅਗਰ ਉਹ ਬਾਈਕ ਲੈ ਰਹੇ ਹੈ, ਗੱਡੀ ਲੈ ਰਹੇ ਹੈ, ਤਾਂ ਆਪਣੀ ਸੇਫਟੀ ਦੀ ਚੀਜ਼ਾਂ ਹੁੰਦੀਆਂ, ਉਹ ਉਹ ਉਹਨਾਂ ਲਈ ਫਸਟ ਮੈਟਰ ਕਰਦੀ ਸੀ।
ਕਹਿੰਦੇ ਜਦੋਂ ਇੱਥੇ ਆਉਂਦੇ ਵੀ ਸੀ ਤਾਂ ਵੀ ਪੂਰਾ ਸੇਫਟੀ ਗੇਅਰ ਪਾ ਕੇ ਆਉਂਦੇ ਸੀਗੇ।
ਹਾਂਜੀ, ਲਾਈਕ ਉਹਨਾਂ ਦਾ ਇਧਰੋਂ ਘਰ ਅਪਰੋਕਸ ਚਾਰ ਤੋਂ ਪੰਜ ਕਿਲੋਮੀਟਰ ਦੂਰ ਹੀ ਹੈਗਾ ਭਾਜੀ ਦਾ ਸਾਡੇ ਸ਼ੋਰੂਮ ਤੋਂ, ਤੇ ਲਾਈਕ ਉਹਨਾਂ ਨੇ ਜੇ ਆਣਾ ਵੀ ਇਧਰੋਂ, ਲਾਈਕ ਉਹ ਪੱਗ ਬੰਨ ਕੇ ਨਹੀਂ ਆਉਂਦੇ। ਲਾਈਕ ਕਿ ਹੁਣ ਮੈਂ ਕਿਤੇ ਜਾਂਦਾ, ਮੈਂ ਪੱਗ ਬੰਨ ਕੇ ਚਲਿਆ ਜਾਂਦਾ ਬਾਈਕ ਤੇ, ਬਟ ਉਹਨਾਂ ਨੇ ਚਾਰ ਕਿਲੋਮੀਟਰ ਵੀ ਇੱਧਰ ਆਣਾ, ਉਹਨਾਂ ਹੈਲਮਟ, ਜੈਕਟ ਤੇ ਪੈਂਟਸ ਉਹਨਾਂ ਨੇ ਪਾ ਕੇ ਹੀ ਆਣੇ ਜਿਹੜੇ ਰਾਈਡਿੰਗ ਤੋਂ ਰਿਲੇਟਡ ਹੁੰਦੇ ਨੇ।
ਹੂੰ ਹੂੰ ਤਾਂ ਜਦੋਂ ਸੇਫਟੀ ਗੇਅਰ ਪਾਉਂਦੇ ਆ, ਇੰਨੇ ਟਾਈਮ ਤੋਂ ਬਾਈਕਿੰਗ ਵੀ ਕਰ ਰਹੇ ਸੀ, ਤਾਂ ਉਹਨਾਂ ਨੂੰ ਹਮੇਸ਼ਾ ਰਹਿੰਦਾ ਸੀ ਵੀ ਆਪਣੇ ਪੂਰੇ ਪ੍ਰੋਪਰ ਇੱਕ ਸੇਫਟੀ ਗੇਅਰ ਪਾ ਕੇ ਮੈਂ ਜਾਵਾਂ।
ਹਾਂਜੀ ਭਾਜੀ, ਲਾਈਕ ਇਨ how like ਉਹ ਬਾਹਰ ਵੀ ਰਹੇ ਨੇ ਫੋਰਨ ਚ, ਉਧਰ ਵੀ ਜੇ ਉਹ ਬਾਈਕ ਰਾਈਡ ਕਰਦੇ ਸੀਗੇ ਤੇ ਲਾਈਕ ਉਹ ਮੋਸਟਲੀ ਲਾਈਕ ਕਿ ਆਪਣੇ ਵਧੀਆ ਬ੍ਰਾਂਡ ਦੇ ਹੀ ਰਾਈਡਿੰਗ ਗੇਅਰਸ ਚੂਜ਼ ਕਰਦੇ ਸੀ। In how right now is using like Klim ਦੇ ਰਾਈਡਿੰਗ ਗੇਅਰਸ ਆਉਂਦੇ ਆ, ਸੇਮ ਹੀ ਹੈਲਮਟ ਕਲਿਮ ਦਾ ਯੂਜ਼ ਕਰ ਰਹੇ ਸੀਗੇ, ਰਾਈਡਿੰਗ ਪੈਂਟਸ ਵੀ ਉਹਦੀ ਯੂਜ਼ ਕਰ ਰਹੇ ਸੀਗੇ, ਤੇ ਲਾਈਕ ਜਿਹੜੇ ਕਿ riding gears top of the line ਆਂਦਾ, ਲਾਈਕ ਉਸ ਬ੍ਰਾਂਡ ਦੇ ਉਹ ਚੀਜ਼ਾਂ ਯੂਜ਼ ਕਰਦੇ ਨੇ।
ਜਦੋਂ ਇਹਨਾਂ ਦਾ accident ਹੋਇਆ, ਤੁਹਾਨੂੰ ਪਤਾ ਲੱਗਿਆ, ਤਾਂ ਤੁਹਾਡੀ ਬਾਈਕਿੰਗ ਕਮਿਊਨਿਟੀ ਹੈ, ਲੋਕੇਸ਼ਨ ਦਾ ਨਹੀਂ ਐਗਜ਼ੈਕਟ ਪਤਾ ਔਰ ਐਗਜ਼ੈਕਟ ਹੋਇਆ ਕੀ ਸੀ?
ਸਰ, ਇਹਦੇ ਬਾਰੇ ਹਲੇ ਤੱਕ ਕੁਝ ਪਤਾ ਨਹੀਂ ਹੈ, ਲਾਈਕ ਕਿ ਮੈਂ ਕੋਈ ਫਾਲਸ ਇਨਫੋਰਮੇਸ਼ਨ ਨਹੀਂ ਦੇਣਾ ਚਾਹੂੰਗਾ। ਲਾਈਕ ਲੋਕੇਸ਼ਨ ਨਹੀਂ ਪਤਾ ਸਾਨੂੰ, ਠੀਕ ਹੈ, ਤੇ ਕਿੱਦਾਂ ਹੋਇਆ ਉਹ ਵੀ ਪਤਾ ਨਹੀਂ ਹੈ, ਕਿਉਂਕਿ ਲਾਈਕ ਆਪਾਂ ਅਮਨ ਭਾਜੀ ਹੈਗੇ ਸਾਡੇ ਨਾਲ ਅੰਦਰ, ਜਿਹਨਾਂ ਨਾਲ ਮੈਂ ਵਰਕ ਕਰਦਾ, ਉਹਨਾਂ ਨੇ ਕਾਲ ਕੀਤਾ ਸੀਗਾ ਸੁਦਰਸ਼ਨ ਭਾਜੀ ਨੂੰ, ਲਾਈਕ ਕਿ ਹੀ ਬਿਜ਼ੀ, ਲਾਈਕ ਕਿ ਜੇ ਇਦਾਂ ਦਾ ਕੋਈ ਮਿਸਹੈਪਨਿੰਗ ਹੋਈ ਹੈ ਭਾਜੀ ਨਾਲ, ਤਾਂ ਕਾਲ ਉਹਨਾਂ ਨੇ ਕੱਟ ਕਰਤਾ ਤੇ ਆਪਾਂ ਦੁਬਾਰਾ ਕਾਲ ਨਹੀਂ ਕੀਤਾ ਭਾਜੀ ਨੂੰ।
ਨਿਊਜ਼ ਅਠਾਰਾਂ ਤੇ Rajvir Jawanda ਨੂੰ ਬਾਈਕ ਦੇਣ ਵਾਲਾ ਸਚਪ੍ਰੀਤ ਸਾਹਮਣੇ ਆਇਆ ਹੈ। ਸਚਪ੍ਰੀਤ ਨੇ ਹੀ Rajvir Jawanda ਨੂੰ ਡਿਲੀਵਰੀ ਕੀਤੀ ਸੀ ਇਹ ਬਾਈਕ ਤੇ ਰਾਈਡ ਤੇ ਜਾਣ ਤੋਂ ਪਹਿਲਾਂ ਸਚਪ੍ਰੀਤ ਦੇ ਸ਼ੋਰੂਮ 'ਚ Rajvir Jawanda ਪਹੁੰਚੇ ਸੀ। ਬਾਈਕ ਦਾ ਸਮਾਨ ਪਵਾਉਣ ਦੇ ਲਈ ਉਹ ਸ਼ੋਰੂਮ ਗਏ ਸੀ ਤੇ ਜਵੰਦਾ ਆਪਣੀ ਸੇਫਟੀ ਦਾ ਪੂਰਾ ਖਿਆਲ ਰੱਖਦੇ ਸਨ। ਸਚਪ੍ਰੀਤ ਨੇ ਇਸ ਗੱਲ ਦਾ ਜ਼ਿਕਰ ਕੀਤਾ ਨਿਊਜ਼ ਅਠਾਰਾਂ ਦੇ ਨਾਲ ਖਾਸ ਗੱਲਬਾਤ ਦੇ ਜ਼ਰੀਏ ਤੇ ਫੁੱਲ ਸੇਫਟੀ ਗੀਅਰ ਦੇ ਨਾਲ ਬਾਈਕ ਚਲਾਉਂਦੇ ਸੀ Rajvir Jawanda. ਇਸ ਗੱਲ ਦਾ ਜ਼ਿਕਰ ਸਚਪ੍ਰੀਤ ਦੇ ਵੱਲੋਂ ਕੀਤਾ ਗਿਆ ਕਿਉਂਕਿ ਜਦੋਂ ਆਫ ਰੋਡਿੰਗ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਸੀ, ਸਚਪ੍ਰੀਤ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਪੂਰੇ ਸੇਫਟੀ ਗੀਅਰਸ ਉਹ ਪ੍ਰੋਪਰ ਤਰੀਕੇ ਨਾਲ ਪਾਉਂਦੇ ਸੀ। ਨਿਊਜ਼ ਅਠਾਰਾਂ ਦੇ ਨਾਲ ਖਾਸ ਗੱਲਬਾਤ ਕੀਤੀ ਸਚਪ੍ਰੀਤ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਰਾਈਡ ਤੇ ਜਾਣ ਤੋਂ ਪਹਿਲਾਂ ਸਚਪ੍ਰੀਤ ਦੇ ਸ਼ੋਰੂਮ 'ਚ Rajvir Jawanda ਪਹੁੰਚੇ ਸੀ। ਬਾਈਕ ਦਾ ਸਮਾਨ ਉਹਨਾਂ ਦੇ ਵੱਲੋਂ ਆਪਣੀ ਬਾਈਕ ਤੇ ਪਵਾਇਆ ਗਿਆ ਸੀ।
ਪ੍ਰਸਿੱਧ ਗਾਇਕ Rajvir Jawanda ਦਾ accident ਤੋਂ ਬਾਅਦ ਕੰਡੀਸ਼ਨ ਕ੍ਰਿਟੀਕਲ ਬਣੀ ਹੋਈ ਹੈ। ਚੰਗੇ ਬਾਈਕਰ ਸੀਗੇ, ਬਾਈਕਿੰਗ ਦਾ ਸ਼ੌਕ ਸੀ ਔਰ ਆਖਿਰ ਬਾਈਕਿੰਗ ਦਾ ਸ਼ੌਕ ਜਿਹਨੂੰ ਹੁੰਦਾ ਤਾਂ ਪੂਰੇ ਪ੍ਰੋਟੋਕਾਲਸ ਦਾ ਪਾਲਣਾ ਕਰਨਾ ਪੈਂਦੀ ਹੈ ਔਰ ਇੰਨੇ ਸਾਲਾਂ ਤੋਂ ਬਾਈਕ ਵੀ ਚਲਾ ਰਹੇ ਸੀਗੇ, ਲੇਕਿਨ ਇਹ ਮੰਦਭਾਗੀ ਘਟਨਾ ਹੋਈ ਹੈ। ਅੱਜ ਅਸੀਂ ਪਹੁੰਚੇ ਕਿ ਆਖਿਰ ਇਹ ਬਾਈਕਿੰਗ ਦੇ ਰੂਲ ਰੈਗੂਲੇਸ਼ਨ ਵੀ ਹੁੰਦੇ ਨੇ, ਸੇਫਟੀ ਗੇਅਰ ਕੀ ਹੁੰਦੇ ਨੇ, ਹੈਲਮਟਸ ਕਿੱਦਾਂ ਦੀ ਹੁੰਦੀਆਂ ਨੇ ਔਰ ਉਹ ਬਾਈਕ ਜਿਹੜੀ Rajvir Jawanda ਚਲਾਉਂਦੇ ਸੀ ਉਸ ਦਾ ਮਾਡਲ, ਉਸ ਤੋਂ ਰਿਲੇਟਡ ਮਾਡਲ ਵੀ ਦਿਖਾਵਾਂਗੇ। ਔਰ ਅਸੀਂ ਜਿੱਥੇ ਖੜੇ ਹਾਂ ਮੋਹਾਲੀ, ਕੁਝ ਦਿਨ ਪਹਿਲਾਂ, ਦੋ ਦਿਨ ਪਹਿਲਾਂ Rajvir Jawanda ਇੱਥੇ ਆਏ ਸੀਗੇ, ਇੱਥੋਂ ਆਪਣੀ ਬਾਈਕ ਦੀ ਐਸੈਸਰੀਜ਼ ਵੀ ਪਾਉਂਦੇ ਰਹੇ। ਸਾਡੇ ਨਾਲ ਸਚਪ੍ਰੀਤ ਨੇ। ਤੁਹਾਡੇ ਕੋਲ ਕਦੋਂ ਆਏ ਸੀਗੇ?
ਭਾਜੀ ਅਪਰੋਕਸ ਤਿੰਨ ਕੁ ਦਿਨ ਪਹਿਲਾਂ ਆਪਣੇ ਕੋਲ ਆਏ ਸੀਗੇ ਤੇ ਗਾਰਡਸ, ਲਾਈਟਿੰਗ ਵਗੈਰਾ ਬਾਈਕ ਤੇ ਲਵਾ ਕੇ ਗਏ ਨੇ ਆਪਣੇ ਕੋਲੋਂ। ਹਾਂਜੀ, ਤੇ ਮੈਂ ਭਾਜੀ ਨੂੰ ਲਾਸਟ ਈਅਰ ਤੋਂ ਲਾਈਕ ਆਪਣਾ ਵਧੀਆ ਬੌਂਡ ਸੀਗਾ and is very mature rider, ਲਾਈਕ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਯੰਗਸਟਰਸ ਹੈ ਕਿ like he is misusing bikes and all, but he is like mature one, ਤੇ ਲਾਈਕ ਇਦਾਂ ਦਾ ਕੁਝ ਨਹੀਂ ਸੀਗਾ, ਲਾਈਕ ਇਹ ਮਿਸਹੈਪ ਹੋਇਆ ਜੋ ਵੀ ਹੋਇਆ।
ਯਾਨੀ ਕਿ ਪਰਸੋਂ ਆਏ ਸੀਗੇ ਔਰ ਐਕਸੈਸਰੀ ਪਾ ਕੇ ਗਏ?
ਪਰਸੋਂ ਆਏ। ਹਾਂਜੀ।
ਅੱਛਾ, ਕਿੰਨੀ ਦੇਰ ਰਹੇ ਤੁਹਾਡੇ ਕੋਲ ਇੱਥੇ?
ਅਪਰੋਕਸ ਸਾਡੇ ਕੋਲ ਸੀਗੇ ਭਾਜੀ ਤਿੰਨ ਸਾਢੇ ਤਿੰਨ ਘੰਟੇ ਦੇ ਅਪਰੋਕਸ ਸਾਡੇ ਕੋਲ ਇੱਧਰ ਹੀ ਸੀਗਾ। ਆਪਾਂ ਲੰਚ ਵਗੈਰਾ ਵੀ ਇਕੱਠੇ ਹੀ ਕਰਿਆ ਹੈ।
ਅੱਛਾ, ਤੇ ਉਹਨਾਂ ਨੇ ਜਾਣਾ ਸੀ ਰਾਈਡ ਤੇ, ਸਪੀਤੀ ਜਾਣਾ ਸੀ?
ਰਾਈਡ ਦਾ ਲੈ ਲਾਈਕ ਕਾਈਂਡ ਆਫ ਇਹਨਾਂ ਦਾ ਕਨਫਰਮੇਸ਼ਨ ਨਹੀਂ ਸੀ ਕਿ ਕਿੱਧਰ ਜਾਣਾ, ਤੇ ਜਿਹੜਾ ਵੀ ਮਿਸਹੈਪ ਹੋਇਆ ਭਾਜੀ ਨਾਲ, ਤੇ ਲਾਈਕ ਹਲੇ ਵੀ ਕੋਈ ਕਰੰਟ ਲੋਕੇਸ਼ਨ ਕਿਸੇ ਨੂੰ ਐਗਜ਼ੈਕਟ ਪਤਾ ਨਹੀਂ ਹੈ। ਜਿਹੜੇ ਉਹਨਾਂ ਨਾਲ ਸੀਗੇ ਸੁ- ਆਪਣੇ ਸੁਦਰਸ਼ਨ ਭਾਜੀ ਹੁੰਦੇ ਉਹਨਾਂ ਨਾਲ, ਹੀ is like manager ਹੈਗੇ ਉਹਨਾਂ ਦੇ, ਤੇ ਇਹ ਦੋਨੋਂ ਇਕੱਠੇ ਹੀ ਆਉਂਦੇ ਨੇ, ਤੇ ਸਾਡੇ ਕੋਲ ਵੀ ਉਹ ਦੋਨੋਂ ਇਕੱਠੇ ਹੀ ਆਉਂਦੇ ਆ, ਤੇ ਇਕੱਠੇ ਕਿਤੇ ਜਾਣਾ ਹੈ, ਤੇ ਗੱਡੀ 'ਚ ਵੀ ਜੇ ਆਏ ਆਪਣੇ ਕੋਲ ਗੱਡੀ ਦੇ ਵੀ ਕੰਮ ਕਰਾਉਣਾ ਹੈ, ਤੇ ਉਹ ਇਕੱਠੇ ਹੀ ਆਉਂਦੇ ਆ ਦੋਨੋਂ।
ਕਿਹੜੀ ਐਕਸੈਸਰੀਜ਼ ਕੀ ਸੀ, ਕੀ ਕੀ
ਬੇਸਿਕਲੀ ਉਹਨਾਂ ਨੇ ਸਾਡੇ ਤੋਂ ਲਿੱਤੀ ਸੀਗੀ, ਲਾਈਟਸ ਵਗੈਰਾ ਲਿੱਤੀ ਸੀ ਬਾਈਕ ਵਾਸਤੇ, ਕਿਉਂਕਿ ਜਿਹੜੀ ਸਟਾਕ ਲਾਈਟ ਹੈਗੀ ਉਹ ਬਹੁਤ ਘੱਟ ਹੈਗੀ ਬਾਈਕ ਦੀ, ਕਿ ਲਾਈਕ ਜੇ ਉਹ ਨਾਈਟ 'ਚ ਰਾਈਡ ਕਰਦੇ ਆ ਉਹਦੇ ਲਈ। ਜਸਟ ਲਾਈਕ ਤੁਸੀਂ ਦੇਖ ਸਕਦੇ ਹੋ ਬਾਈਕ ਤੇ ਵੀ ਲੱਗੀ ਹੋਏ ਨੇ। ਤੇ ਕੁਝ ਆਪਣੇ ਸੇਫਟੀ ਗੇਅਰਸ ਵੀ ਲਿੱਤੇ ਸੀਗੇ ਭਾਜੀ ਨੇ ਸਾਡੇ ਤੋਂ, ਲਾਈਕ ਉਹਨਾਂ ਨੇ ਇੱਕ ਜੈਕਟ ਬਾਹਰੋਂ ਮੰਗਾਈ ਸੀਗੀ, ਉਹਦੇ ਲਾਈਕ ਇਨਰ ਪੈਡਿੰਗਸ ਵਗੈਰਾ ਆਂਦੀ ਹੈ, ਉਹ ਵੀ ਆਪਣੇ ਕੋਲ ਲਿੱਤੀ ਸੀਗੀ, ਤੇ ਇੱਕ ਆਪਣਾ ਹੈਲਮਟ ਵੀ ਲੈ ਕੇ ਗਏ ਆ ਸਾਤੋਂ, ਤੇ ਆਪਣੇ ਬਾਈਕ ਦੇ ਅਪਰ ਗਾਰਡਸ ਵਗੈਰਾ ਲਵਾ ਕੇ ਗਏ ਆ, ਤੇ ਬਾਈਕ ਪੀਪੀਐਫ ਵਗੈਰਾ ਕਰਾ ਕੇ ਗਏ ਆ ਸਾਤੋਂ। ਲਾਈਕ ਕਾਫੀ ਸੇਫਟੀ ਗੇਅਰ, ਆਪਣੀ ਸੇਫਟੀ ਨੂੰ ਲੈ ਕੇ ਭਾਜੀ ਬਹੁਤ ਚੱਲਦੇ ਸੀਗੇ। ਫਸਟ ਲਾਈਕ ਕਿ ਬਾਈਕ ਲੈਣ ਤੋਂ ਪਹਿਲਾਂ ਕੋਈ ਵੀ ਅਗਰ ਉਹ ਬਾਈਕ ਲੈ ਰਹੇ ਹੈ, ਗੱਡੀ ਲੈ ਰਹੇ ਹੈ, ਤਾਂ ਆਪਣੀ ਸੇਫਟੀ ਦੀ ਚੀਜ਼ਾਂ ਹੁੰਦੀਆਂ ਉਹ ਉਹ ਉਹਨਾਂ ਲਈ ਫਸਟ ਮੈਟਰ ਕਰਦੀ ਸੀ।
ਕਹਿੰਦੇ ਜਦੋਂ ਇੱਥੇ ਆਉਂਦੇ ਸੀ ਤਾਂ ਵੀ ਪੂਰਾ ਸੇਫਟੀ ਗੇਅਰ ਪਾ ਕੇ ਆਉਂਦੇ ਸੀਗੇ।
ਹਾਂਜੀ, ਲਾਈਕ ਉਹਨਾਂ ਦਾ ਇਧਰੋਂ ਘਰ ਅਪਰੋਕਸ ਚਾਰ ਤੋਂ ਪੰਜ ਕਿਲੋਮੀਟਰ ਦੂਰ ਹੀ ਹੈਗਾ ਭਾਜੀ ਦਾ ਸਾਡੇ ਸ਼ੋਰੂਮ ਤੋਂ, ਤੇ ਲਾਈਕ ਉਹਨਾਂ ਨੇ ਜੇ ਆਣਾ ਵੀ ਇਧਰੋਂ, ਲਾਈਕ ਉਹ ਪੱਗ ਬੰਨ ਕੇ ਨਹੀਂ ਆਉਂਦੇ। ਲਾਈਕ ਕਿ ਹੁਣ ਮੈਂ ਕਿਤੇ ਜਾਂਦਾ, ਮੈਂ ਪੱਗ ਬੰਨ ਕੇ ਚਲਾ ਜਾਂਦਾ ਬਾਈਕ ਤੇ, ਬਟ ਉਹਨਾਂ ਨੇ ਚਾਰ ਕਿਲੋਮੀਟਰ ਵੀ ਇੱਧਰ ਆਣਾ, ਉਹਨਾਂ ਹੈਲਮਟ, ਜੈਕਟ ਤੇ ਪੈਂਟਸ ਉਹਨਾਂ ਨੇ ਪਾ ਕੇ ਹੀ ਆਣੇ ਜਿਹੜੇ ਰਾਈਡਿੰਗ ਤੋਂ ਰਿਲੇਟਡ ਹੁੰਦੇ ਨੇ।
ਹੂੰ ਹੂੰ ਤਾਂ ਜਦੋਂ ਸੇਫਟੀ ਗੇਅਰ ਪਾਉਂਦੇ ਆ, ਇੰਨੇ ਟਾਈਮ ਤੋਂ ਬਾਈਕਿੰਗ ਵੀ ਕਰ ਰਹੇ ਸੀ, ਤਾਂ ਉਹਨਾਂ ਨੂੰ ਹਮੇਸ਼ਾ ਰਹਿੰਦਾ ਸੀ ਵੀ ਆਪਣੇ ਪੂਰੇ ਪ੍ਰੋਪਰ ਇੱਕ ਸੇਫਟੀ ਗੇਅਰ ਪਾ ਕੇ ਮੈਂ ਜਾਵਾਂ।
ਹਾਂਜੀ ਭਾਜੀ, ਲਾਈਕ ਇਨ how like ਉਹ ਬਾਹਰ ਵੀ ਰਹੇ ਨੇ ਫੋਰਨ ਚ, ਉਧਰ ਵੀ ਜੇ ਉਹ ਬਾਈਕ ਰਾਈਡ ਕਰਦੇ ਸੀਗੇ ਤੇ ਲਾਈਕ ਉਹ ਮੋਸਟਲੀ ਲਾਈਕ ਕਿ ਆਪਣੇ ਵਧੀਆ ਬ੍ਰਾਂਡ ਦੇ ਹੀ ਰਾਈਡਿੰਗ ਗੇਅਰਸ ਚੂਜ਼ ਕਰਦੇ ਸੀ। In how right now is using like Klim ਦੇ ਰਾਈਡਿੰਗ ਗੇਅਰਸ ਆਉਂਦੇ ਆ, ਸੇਮ ਹੀ ਹੈਲਮਟ ਕਲਿਮ ਦਾ ਯੂਜ਼ ਕਰ ਰਹੇ ਸੀਗੇ, ਰਾਈਡਿੰਗ ਪੈਂਟਸ ਵੀ ਉਹਦੀ ਯੂਜ਼ ਕਰ ਰਹੇ ਸੀਗੇ, ਤੇ ਲਾਈਕ ਜਿਹੜੇ ਕਿ riding gears top of the line ਆਂਦਾ, ਲਾਈਕ ਉਸ ਬ੍ਰਾਂਡ ਦੇ ਉਹ ਚੀਜ਼ਾਂ ਯੂਜ਼ ਕਰਦੇ ਨੇ।
ਜਦੋਂ ਇਹਨਾਂ ਦਾ accident ਹੋਇਆ, ਤੁਹਾਨੂੰ ਪਤਾ ਲੱਗਿਆ, ਤਾਂ ਤੁਹਾਡੀ ਬਾਈਕਿੰਗ ਕਮਿਊਨਿਟੀ ਹੈ, ਲੋਕੇਸ਼ਨ ਦਾ ਨਹੀਂ ਐਗਜ਼ੈਕਟ ਪਤਾ, ਔਰ ਐਗਜ਼ੈਕਟ ਹੋਇਆ ਕੀ ਸੀ?
ਸਰ, ਇਹਦੇ ਬਾਰੇ ਹਲੇ ਤੱਕ ਕੁਝ ਪਤਾ ਨਹੀਂ ਹੈ, ਲਾਈਕ ਕਿ ਮੈਂ ਕੋਈ ਫਾਲਸ ਇਨਫੋਰਮੇਸ਼ਨ ਨਹੀਂ ਦੇਣਾ ਚਾਹੂੰਗਾ। ਲਾਈਕ ਲੋਕੇਸ਼ਨ ਨਹੀਂ ਪਤਾ ਸਾਨੂੰ, ਠੀਕ ਹੈ, ਤੇ ਕਿੱਦਾਂ ਹੋਇਆ ਉਹ ਵੀ ਪਤਾ ਨਹੀਂ ਹੈ, ਕਿਉਂਕਿ ਲਾਈਕ ਆਪਾਂ ਅਮਨ ਭਾਜੀ ਹੈਗੇ ਸਾਡੇ ਨਾਲ ਅੰਦਰ, ਜਿਹਨਾਂ ਨਾਲ ਮੈਂ ਵਰਕ ਕਰਦਾ, ਉਹਨਾਂ ਨੇ ਕਾਲ ਕੀਤਾ ਸੀਗਾ ਸੁਦਰਸ਼ਨ ਭਾਜੀ ਨੂੰ, ਲਾਈਕ ਕਿ ਹੀ ਬਿਜ਼ੀ, ਲਾਈਕ ਕਿ ਜੇ ਇਦਾਂ ਦਾ ਕੋਈ ਮਿਸ ਹੈਪਨਿੰਗ ਹੋਈ ਹੈ ਭਾਜੀ ਨਾਲ, ਤਾਂ ਕਾਲ ਉਹਨਾਂ ਨੇ ਕੱਟ ਕਰਤਾ ਤੇ ਆਪਾਂ ਦੁਬਾਰਾ ਕਾਲ ਨਹੀਂ ਕੀਤਾ ਭਾਜੀ ਨੂੰ।
ਨਿਊਜ਼ ਅਠਾਰਾਂ ਤੇ Rajvir Jawanda ਨੂੰ ਬਾਈਕ ਦੇਣ ਵਾਲਾ ਸਚਪ੍ਰੀਤ ਸਾਹਮਣੇ ਆਇਆ ਹੈ। ਸਚਪ੍ਰੀਤ ਨੇ ਹੀ Rajvir Jawanda ਨੂੰ ਡਿਲੀਵਰੀ ਕੀਤੀ ਸੀ ਇਹ ਬਾਈਕ, ਤੇ ਰਾਈਡ ਤੇ ਜਾਣ ਤੋਂ ਪਹਿਲਾਂ ਸਚਪ੍ਰੀਤ ਦੇ ਸ਼ੋਰੂਮ 'ਚ Rajvir Jawanda ਪਹੁੰਚੇ ਸੀ।
ਬਾਈਕ ਦਾ ਸਮਾਨ ਪਵਾਉਣ ਦੇ ਲਈ ਉਹ ਸ਼ੋਰੂਮ ਗਏ ਸੀ ਤੇ ਜਵੰਦਾ ਆਪਣੀ ਸੇਫਟੀ ਦਾ ਪੂਰਾ ਖਿਆਲ ਰੱਖਦੇ ਸਨ। ਸਚਪ੍ਰੀਤ ਨੇ ਇਸ ਗੱਲ ਦਾ ਜ਼ਿਕਰ ਕੀਤਾ ਨਿਊਜ਼ ਅਠਾਰਾਂ ਦੇ ਨਾਲ ਖਾਸ ਗੱਲਬਾਤ ਦੇ ਜ਼ਰੀਏ ਤੇ ਫੁੱਲ ਸੇਫਟੀ ਗੀਅਰ ਦੇ ਨਾਲ ਬਾਈਕ ਚਲਾਉਂਦੇ ਸੀ Rajvir Jawanda. ਇਸ ਗੱਲ ਦਾ ਜ਼ਿਕਰ ਸਚਪ੍ਰੀਤ ਦੇ ਵੱਲੋਂ ਕੀਤਾ ਗਿਆ, ਕਿਉਂਕਿ ਜਦੋਂ ਆਫ ਰੋਡਿੰਗ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਸੀ, ਸਚਪ੍ਰੀਤ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਪੂਰੇ ਸੇਫਟੀ ਗੀਅਰਸ ਉਹ ਪ੍ਰੋਪਰ ਤਰੀਕੇ ਨਾਲ ਪਾਉਂਦੇ ਸੀ। ਨਿਊਜ਼ ਅਠਾਰਾਂ ਦੇ ਨਾਲ ਖਾਸ ਗੱਲਬਾਤ ਕੀਤੀ ਸਚਪ੍ਰੀਤ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਰਾਈਡ ਤੇ ਜਾਣ ਤੋਂ ਪਹਿਲਾਂ ਸਚਪ੍ਰੀਤ ਦੇ ਸ਼ੋਰੂਮ 'ਚ Rajvir Jawanda ਪਹੁੰਚੇ ਸੀ। ਬਾਈਕ ਦਾ ਸਮਾਨ ਉਹਨਾਂ ਦੇ ਵੱਲੋਂ ਆਪਣੀ ਬਾਈਕ ਤੇ ਪਵਾਇਆ ਗਿਆ ਸੀ।
ਪ੍ਰਸਿੱਧ ਗਾਇਕ Rajvir Jawanda ਦਾ accident ਤੋਂ ਬਾਅਦ ਕੰਡੀਸ਼ਨ ਕ੍ਰਿਟੀਕਲ ਬਣੀ ਹੋਈ ਹੈ। ਚੰਗੇ ਬਾਈਕਰ ਸੀਗੇ, ਬਾਈਕਿੰਗ ਦਾ ਸ਼ੌਕ ਸੀ ਔਰ ਆਖਿਰ ਬਾਈਕਿੰਗ ਦਾ ਸ਼ੌਕ ਜਿਹਨੂੰ ਹੁੰਦਾ ਤਾਂ ਪੂਰੇ ਪ੍ਰੋਟੋਕਾਲਸ ਦਾ ਪਾਲਣਾ ਕਰਨਾ ਪੈਂਦੀ ਹੈ ਔਰ ਇੰਨੇ ਸਾਲਾਂ ਤੋਂ ਬਾਈਕ ਵੀ ਚਲਾ ਰਹੇ ਸੀਗੇ, ਲੇਕਿਨ ਇਹ ਮੰਦਭਾਗੀ ਘਟਨਾ ਹੋਈ ਹੈ। ਅੱਜ ਅਸੀਂ ਪਹੁੰਚੇ ਕਿ ਆਖਿਰ ਇਹ ਬਾਈਕਿੰਗ ਦੇ ਰੂਲ ਰੈਗੂਲੇਸ਼ਨ ਵੀ ਹੁੰਦੇ ਨੇ, ਸੇਫਟੀ ਗੇਅਰ ਕੀ ਹੁੰਦੇ ਨੇ, ਹੈਲਮਟਸ ਕਿੱਦਾਂ ਦੀ ਹੁੰਦੀਆਂ ਨੇ ਔਰ ਉਹ ਬਾਈਕ ਜਿਹੜੀ Rajvir Jawanda ਚਲਾਉਂਦੇ ਸੀ ਉਸ ਦਾ ਮਾਡਲ, ਉਸ ਤੋਂ ਰਿਲੇਟਡ ਮਾਡਲ ਵੀ ਦਿਖਾਵਾਂਗੇ। ਔਰ ਅਸੀਂ ਜਿੱਥੇ ਖੜੇ ਹਾਂ ਮੋਹਾਲੀ, ਕੁਝ ਦਿਨ ਪਹਿਲਾਂ, ਦੋ ਦਿਨ ਪਹਿਲਾਂ Rajvir Jawanda ਇੱਥੇ ਆਏ ਸੀਗੇ, ਇੱਥੋਂ ਆਪਣੀ ਬਾਈਕ ਦੀ ਐਸੈਸਰੀਜ਼ ਵੀ ਪਾਉਂਦੇ ਰਹੇ। ਸਾਡੇ ਨਾਲ ਸਚਪ੍ਰੀਤ ਨੇ। ਤੁਹਾਡੇ ਕੋਲ ਕਦੋਂ ਆਏ ਸੀਗੇ?
ਅ, ਭਾਜੀ ਅਪਰੋਕਸ ਤਿੰਨ ਕੁ ਦਿਨ ਪਹਿਲਾਂ ਆਪਣੇ ਕੋਲ ਆਏ ਸੀਗੇ ਤੇ ਗਾਰਡਸ, ਲਾਈਟਿੰਗ ਵਗੈਰਾ ਬਾਈਕ ਤੇ ਲਵਾ ਕੇ ਗਏ ਨੇ ਆਪਣੇ।